ਸਾਡਾ ਡੀਡੀ ਪੰਜਾਬੀ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਸੜਕ ਹਾਦਸਿਆਂ ਦੇ ਮੁਆਵਜ਼ਿਆਂ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨਗੇ ਸਾਡੇ ਅੱਜ ਦੇ ਮਾਹਰ ਸ਼੍ਰੀ ਰਘਬੀਰ ਸਿੰਘ ਟਕਿਆਣਾ ਐਡਵੋਕੇਟ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸੋ ਦੋਸਤੋ, ਅਸੀਂ ਅੱਜ ਕਿਉਂਕਿ ਗੱਲ ਕਰਨੀ ਹੈ ਸੜਕ ਹਾਦਸਿਆਂ ਦੇ ਮੁਆਵਜ਼ੇ ਸੰਬੰਧੀ ਕਾਨੂੰਨ, ਤਾਂ ਸਭ ਤੋਂ ਪਹਿਲੇ ਆਪਣੇ ਅੱਜ ਵਕੀਲ ਸਾਹਿਬ ਤੋਂ ਆਹੀ ਪੁੱਛਾਂਗੇ ਕਿ ਸਾਡੇ ਕੋਲ ਹਾਦਸਿਆਂ ਦੇ ਸੰਬੰਧੀ ਜਿਹੜਾ ਖਾਸ ਤੌਰ ਤੇ ਸੜਕ ਹਾਦਸਿਆਂ ਦੇ ਸੰਬੰਧੀ ਕਿਹੜਾ ਕਾਨੂੰਨ ਮੌਜੂਦ ਹੈ ਤੇ ਇਸ ਦੀ ਕਿਉਂ ਲੋੜ ਪਈ?
ਕਮਰਜੀਤ ਜੀ, ਇਸ ਤਰ੍ਹਾਂ ਹੈ ਕਿ ਜਿਹੜਾ ਲਫ਼ਜ਼ ਤੁਸੀਂ ਸ਼ੁਰੂ 'ਚ ਹੀ ਵਰਤਿਆ, ਹਾਦਸਾ ਔਰ ਸੜਕ ਹਾਦਸਾ, ਇਹ ਬੜਾ ਭਿਅੰਕਰ ਸ਼ਬਦ ਹੈ ਇਹ, ਜਿਹਨੂੰ ਸੁਣ ਕੇ ਹੀ ਲੋਕ ਕੰਬ ਜਾਂਦੇ ਆ, ਡਰ ਜਾਂਦੇ ਆ, ਸਹਿਮ ਜਾਂਦੇ ਆ।
ਹਾਂਜੀ, ਹਾਂਜੀ।
ਉਂਝ ਵੀ ਤੁਸੀਂ ਦੇਖੋ, ਜਦੋਂ ਕਿਸੇ ਮਾਂ ਦਾ ਕਮਾਊ ਪੁੱਤ ਕਿਸੇ ਸੜਕ ਹਾਦਸੇ ਵਿੱਚ ਮਾਰਿਆ ਜਾਵੇ ਜਾਂ ਕਿਸੇ ਭੈਣ ਦਾ ਲਾਡਾਂ ਨਾਲ ਪਾਲਿਆ ਹੋਇਆ ਵੀਰ ਜਿਹੜਾ ਆ ਉਹ ਕਿਸੇ ਮੋਟਰ ਗੱਡੀ ਥੱਲੇ ਆ ਕੇ ਕੁਚਲਿਆ ਜਾਵੇ ਜਾਂ ਕਿਸੇ ਔਰਤ ਦਾ ਸੁਹਾਗ ਕਿਸੇ ਸੜਕ ਦੇ ਉੱਤੇ ਰੁਲ ਜਾਵੇ, ਤਾਂ ਉਹਨਾਂ ਘਰਾਂ ਵਿੱਚ ਘੋਰ ਉਦਾਸੀ ਛਾ ਜਾਂਦੀ ਹੈ। ਕਦੀ ਨਾ ਪੂਰਿਆ ਜਾਣ ਵਾਲਾ ਘਾਟਾ ਹੁੰਦਾ ਹੈ ਔਰ ਉਹਦੇ ਨਾਲ ਜਿਹੜੀਆਂ ਔਰਤਾਂ ਯਤੀਮ ਹੋ ਜਾਂਦੀਆਂ, ਮਾਂ-ਬਾਪ ਬੇਸਹਾਰਾ ਹੋ ਜਾਂਦੇ ਆ। ਇਹ ਬੜਾ ਦੁਖਦਾਈ ਹੈ ਜਿਹੜੇ ਸੜਕ ਹਾਦਸੇ ਹੁੰਦੇ ਆ। ਔਰ ਇਹ ਕਿਉਂਕਿ ਚਿਰਾਂ ਤੋਂ ਸਮੱਸਿਆ ਆ, ਜਦੋਂ ਤੋਂ ਸੜਕਾਂ ਬਣੀਆਂ, ਜਦੋਂ ਤੋਂ ਮੋਟਰ ਗੱਡੀਆਂ ਆਈਆਂ, ਤੇ ਸ਼ੁਰੂ ਤੋਂ ਹੀ ਮਨੁੱਖ ਜਿਹੜਾ ਆ ਇਹਨਾਂ ਚੀਜ਼ਾਂ ਪ੍ਰਤੀ ਸੋਚਦਾ ਰਿਹਾ ਵੀ ਕੀ ਕੀਤਾ ਜਾ ਸਕਦਾ।
ਹਾਂਜੀ ਹਾਂਜੀ,
ਉਹਦੇ ਸੰਬੰਧੀ ਫਿਰ ਸਾਡੇ ਕੋਲ ਜਿਹੜੇ ਕਾਨੂੰਨ ਆਏ ਆ, ਪਹਿਲਾਂ ਉੱਨੀ ਸੌ ਉਨਤਾਲੀ ਦੇ ਵਿੱਚ ਕਾਨੂੰਨ ਆਇਆ ਮੋਟਰ ਵਹੀਕਲ ਐਕਟ, ਫਿਰ ਉਹਨੂੰ ਤਰਮੀਮ ਕੀਤਾ ਗਿਆ with the passage of time. ਉੱਨੀ ਸੌ ਅਠਾਸੀ ਦੇ ਵਿੱਚ ਉਹ ਉਨਾਹਠ ਨੰਬਰ ਐਕਟ ਹੈ ਜਿਹੜਾ ਉਹ ਐਗਜ਼ਿਸਟੈਂਸ ਦੇ ਵਿੱਚ ਆਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫਿਰ ਉਹਦੇ ਵਿੱਚ ਵੀ ਤਰਮੀਮ ਕਰਨੀ ਪਈ ਇਹਨਾਂ ਨੂੰ ਉੱਨੀ ਸੌ ਚੁਰਾਨਵੇਂ ਵਿੱਚ। ਹੁਣ ਫਿਰ ਤਰਮੀਮ ਕਰਦੇ ਕਰਦੇ ਜਿੱਦਾਂ ਜਿੱਦਾਂ ਮਤਲਬ ਕਿ ਸਮੱਸਿਆਵਾਂ ਵੱਧ ਰਹੀਆਂ, ਉਸ ਕਿਸਮ ਦੀਆਂ ਸਮੱਸਿਆਵਾਂ ਨਾਲ ਡੀਲ ਕਰਨ ਲਈ ਜਿਹੜੇ ਹੈਗੇ ਆ ਮੁਆਵਜ਼ਿਆਂ ਸੰਬੰਧੀ ਕਾਨੂੰਨ, ਕਿਉਂਕਿ ਉਸ ਤੋਂ ਪਹਿਲਾਂ ਜਿਹੜੇ ਸਾਡੇ ਕੋਲ ਵੱਖਰੀ ਕਿਸਮ ਦੇ ਕਾਨੂੰਨ ਸੀਗੇ, ਜਿਹੜੇ ਮੋਟਰ ਗੱਡੀਆਂ ਚਲਾਉਂਦੇ ਹੋਏ ਡਰਾਈਵਰ ਜਿਹੜੇ ਆ ਉਹ ਅਣਗਹਿਲੀਆਂ ਲਾਪਰਵਾਹੀਆਂ ਕਰਦੇ ਸੀ, ਉਹਨਾਂ ਸੰਬੰਧੀ ਪਹਿਲਾਂ ਹੀ ਸਾਡੇ ਕੋਲ ਇੰਡੀਅਨ ਪੈਨਲ ਕੋਡ ਵਰਗੇ ਕਾਨੂੰਨ ਸੀਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਇਹ ਤਾਂ ਗੱਲ ਹੈ ਜੀ ਕਾਨੂੰਨ ਕਿਹੜਾ ਸੀਗਾ। ਹੁਣ ਅਗਲੀ ਅਸੀਂ ਗੱਲ ਕਰਾਂਗੇ ਕਿ ਇਹ ਜਿਹੜਾ ਤੁਸੀਂ ਕਾਨੂੰਨ ਦੱਸਿਆ ਕਿ ਮੋਟਰ ਵਹੀਕਲ ਐਕਟ ਜਿਹੜਾ ਹੈਗਾ, ਇਹ ਖਾਸ ਤੌਰ 'ਤੇ ਜਿਹੜਾ ਹੈ ਉਹ ਲਿਖਿਆ ਗਿਆ ਹੈ ਕਾਨੂੰਨ ਜਿੱਥੇ ਕਿਤੇ ਵੀ ਕੋਈ ਮੋਟਰ ਗੱਡੀ ਦਾ ਜਿਹੜਾ ਹਾਦਸਾ ਹੁੰਦਾ ਹੈ।
ਜੀ ਜੀ।
ਹੁਣ ਸਭ ਤੋਂ ਜ਼ਰੂਰੀ ਗੱਲ ਇਹਦੇ ਵਿੱਚ ਇਹ ਬਣ ਜਾਂਦੀ ਹੈ ਕਿ ਜਿਹੜਾ ਇਸ ਕਾਨੂੰਨ ਮੁਤਾਬਕ ਪੀੜਤ ਵਿਅਕਤੀ ਹੈ ਉਹ ਕੌਣ ਹੈ?
ਜੀ
ਜਿਹੜਾ ਵਿਅਕਤੀ ਇੱਕ ਤਾਂ ਹੈ ਜੀ ਜਿਹੜਾ ਇੱਕ ਵਿਅਕਤੀ ਪੂਰਾ ਹੋ ਗਿਆ, ਉਹਦੇ ਪਰਿਵਾਰ ਦੇ ਪਿੱਛੇ ਕਈ ਮੈਂਬਰ ਰਹਿ ਜਾਂਦੇ, ਉਹਨਾਂ 'ਚੋਂ ਕਿਹੜੇ ਮੈਂਬਰ ਪੀੜਤ ਹੋਊਗੇ?
ਹਾਂਜੀ, ਬਿਲਕੁਲ
ਦੂਜਾ, ਕਈ ਵਾਰ ਅਸੀਂ ਦੇਖਦੇ ਹਾਂ ਕਿ ਸੀਰੀਅਸ ਇੰਜਰੀਜ਼ ਆ ਜਾਂਦੀਆਂ ਹੈ ਜਿਹੜੀ ਹੈਗੀ ਆ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂਜੀ ਹਾਂਜੀ ਜੀ। ਇਹ ਇਸ ਤਰ੍ਹਾਂ ਹੈ ਕਮਰਜੀਤ ਜੀ, ਪੀੜਤ ਵਿਅਕਤੀ, ਸਭ ਤੋਂ ਪਹਿਲਾਂ ਪੀੜਤ ਵਿਅਕਤੀ ਤਾਂ ਉਹੀ ਆ ਜਿਹਦੇ ਵਿੱਚ ਕੋਈ ਗੱਡੀ ਵੱਜ ਗਈ ਆ ਤਾਂ ਉਹਦੀ ਲੱਤ ਬਾਂਹ ਟੁੱਟ ਜਾਂਦੀ, ਜਿਸਮ ਦੇ ਕਿਸੇ ਹਿੱਸੇ ਉੱਤੇ ਵੀ ਸੱਟ ਲੱਗ ਜਾਂਦੀ ਹੈ।
ਹਾਂਜੀ। ਹਾਂਜੀ।
ਜੇ ਤਾਂ ਉਹ ਸੱਟ ਸਧਾਰਨ ਹੈ ਤਾਂ ਸਿੰਪਲ ਇੰਜਰੀ ਹੈ, ਤੇ ਜੇ ਗ੍ਰੀਵੀਅਸ ਹੈ, ਕਿਸੇ ਵਾਈਟਲ ਪਾਰਟ ਤੇ ਲੱਗੀ ਹੈ, ਵੱਡਾ ਨੁਕਸਾਨ ਹੋ ਗਿਆ, ਨਕਾਰਾ ਹੋ ਗਿਆ ਬੰਦਾ, ਅਪਾਹਜ ਹੋ ਗਿਆ, ਡਿਸੇਬਲ ਹੋ ਗਿਆ, ਤਾਂ ਉਹ ਇੰਡੀਵਿਜੂਅਲ ਬੰਦਾ ਸਰਵਾਈਵ ਕਰ ਰਿਹਾ ਅਜੇ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਇੱਕ ਤਾਂ ਉਹ ਵਿਕਟਮ ਹੈ ਇਹਦੇ ਵਿੱਚ, ਐਗਰੀਵਡ ਪਰਸਨ ਹੈ, ਜਾਣੀ ਉਹ ਉਹਦੇ ਨਾਲ ਹਾਦਸਾ ਹੋਇਆ, ਉਹ ਉਹ ਪਾਰਟੀ ਜਿਹੜੀ ਹੈ।
ਹਾਂਜੀ। ਹਾਂਜੀ। ਹਾਂਜੀ।
ਔਰ ਜੇ ਕੋਈ ਵਿਅਕਤੀ ਮਾਰਿਆ ਜਾਂਦਾ ਹੈ ਐਕਸੀਡੈਂਟ ਦੇ ਵਿੱਚ, ਉਹ ਜੇ ਤਾਂ ਉਹ ਕੁਆਰਾ ਮੁੰਡਾ ਆ, ਫਿਰ ਤਾਂ ਉਹਦੇ ਪਿੱਛੇ ਬਚਦੇ ਆ ਉਹਦੇ ਮਾਂ-ਬਾਪ, ਜਿਹੜੇ ਕਿ ਉਹਦੇ ਲੀਗਲ ਹੇਅਰ ਹੈ, ਰਿਪਰੈਜ਼ੈਂਟੇਟਿਵ ਹੈ, ਉਹਦੇ ਤੇ ਡਿਪੈਂਡ ਕਰਦੇ ਸੀ, ਉਹ ਫਿਰ ਵਿਕਟਮ ਬਣ ਜਾਂਦੇ ਉਸ ਕੇਸ ਦੇ।
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਵਿਆਹੀ ਹੋਈ ਔਰਤ ਹੈ, ਉਹਦਾ ਜੇ ਪਤੀ ਮਰ ਜਾਂਦਾ ਆ ਤਾਂ ਉਹ ਔਰਤ ਤੇ ਪਲੱਸ ਉਹਦੇ ਜਿਹੜੇ ਬੱਚੇ ਆ ਉਹਦੇ ਵਾਰਸ ਬਣ ਜਾਣਗੇ, ਔਰ ਮਾਂ ਵੀ ਜਿਹੜੀ ਉਸ ਮਰਨ ਵਾਲੇ ਦੀ ਉਹ ਕਲਾਸ ਵਨ ਹੇਅਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹ ਵਾਲੇ ਵਿਅਕਤੀ ਆ ਜਿਹੜੇ ਉਹ ਇਸ ਕਿਸਮ ਦੇ ਕੇਸ ਕਰ ਸਕਦੇ ਆ ਮੁਆਵਜ਼ੇ ਦੇ, ਜੇ ਕੋਈ ਉਹਨਾਂ ਦਾ ਜਿਹੜਾ ਪਰਿਵਾਰ ਮੈਂਬ ਪਰਿਵਾਰਕ ਮੈਂਬਰ ਹੈ ਜਿਹੜਾ ਉਹ ਕਿਸੇ ਸੜਕ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਲਵੇ, ਉਹ ਸਿੱਧੇ ਤੌਰ ਤੇ ਆ ਕੇ ਕੋਰਟ ਦੇ ਵਿੱਚ ਕੇਸ ਕਰ ਸਕਦੇ ਆ।
ਠੀਕ ਹੈ ਜੀ।
ਜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਆ, ਉਹਦੇ ਵਿੱਚ ਕੋਈ ਬੱਚੇ ਆ, ਨਾਬਾਲਗ ਬੱਚੇ ਆ, ਤਾਂ ਉਹਨਾਂ ਦੀ ਜਿਹੜੀ ਗਾਰਡੀਅਨ ਹੈ, ਉਹਨਾਂ ਦੀ ਮਾਂ, ਉਹਨਾਂ ਵੱਲੋਂ ਕੇਸ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਜੇ ਉਹ ਫਿਰ ਵੀ ਉਹ ਆਪ ਨਹੀਂ ਆ ਸਕਦੇ, ਜੇ ਦੂਰ ਬੈਠੇ ਆ, ਤਾਂ ਫਿਰ ਉਹ ਪਾਵਰ ਆਫ ਅਟਾਰਨੀ ਦੇ ਕੇ ਕਿਸੇ ਨੂੰ ਮੁਖਤਾਰਨਾਮਾ ਦੇ ਕੇ ਤਦ ਵੀ ਉਹ ਕੇਸ ਦਾਇਰ ਕਰ ਸਕਦੇ ਆ।
ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ।
ਤੇ ਉਹ ਜਾਣੀ ਕਿ ਇੱਕ ਜਿਹੜਾ ਇੰਜਰਡ ਬੰਦਾ ਆ ਉਹ ਕੇਸ ਕਰ ਸਕਦਾ ਹੈ, ਇੱਕ ਜਿਹੜਾ ਮਰਨ ਵਾਲਾ ਵਿਅਕਤੀ ਆ ਉਹਦੇ ਜਿਹੜੇ ਵਾਰਸ ਆ ਉਹ ਕੇਸ ਕਰ ਸਕਦੇ, ਜਿਹੜੇ ਉਹਦੇ ਤੇ ਡਿਪੈਂਡ ਕਰਦੇ ਸੀਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਹ ਅਸੀਂ ਜਦ ਵੀ ਦੇਖਦੇ ਹਾਂ ਕਿ ਇਹ ਐਕਸੀਡੈਂਟ ਤੋਂ ਭਾਵ ਇਹ ਹੁੰਦਾ ਹੈ ਕਿ ਕਿਸੇ ਦੀ ਅਣਗਹਿਲੀ ਹੋ ਗਈ ਜਾਂ ਕਿਸੇ ਦੀ ਗਲਤੀ ਹੈ।
ਜੀ ਜੀ
ਜਿਹੜਾ ਸਾਡਾ ਜਦ ਵੀ ਕੋਈ ਕਾਨੂੰਨ ਲਿਖਿਆ ਜਾਂਦਾ ਹੈ, ਉਸ ਦੇ ਵਿੱਚ ਹਰ ਚੀਜ਼ ਦੀ ਇੱਕ ਪਰਿਭਾਸ਼ਾ ਬਣਾਈ ਜਾਂਦੀ ਹੈ।
ਹਾਂਜੀ ਹਾਂਜੀ।
ਤਾਂ ਜਿਹੜਾ ਮੋਟਰ ਵਾਹੀਕਲ ਐਕਟ ਦੇ ਹਿਸਾਬ ਦੇ ਨਾਲ ਜਿਹੜੀ ਗਲਤੀ ਦੀ ਕੀ ਪਰਿਭਾਸ਼ਾ ਜੀ?
ਇਹ ਬੜਾ ਇੰਪੋਰਟੈਂਟ ਸਵਾਲ ਹੈ ਇਸ ਕਾਨੂੰਨ ਦਾ।
ਹਾਂਜੀ।
ਇਹ ਅਸਲ ਵਿੱਚ ਕੀ ਹੈ ਕਿ ਸਾਡਾ ਜਿਹੜਾ ਮਾਈਂਡ ਹੈ, ਸਾਡਾ ਜਿਹੜਾ ਦਿਮਾਗ ਹੈ, ਸਾਡੀ ਜਿਹੜੀ ਸੋਚ ਹੈ, ਜਦੋਂ ਅਸੀਂ ਕੋਈ ਚੀਜ਼ ਜਾਣੀ ਮਾਈਂਡ ਨਾਲ ਨਹੀਂ ਸੋਚਦੇ, ਅਸੀਂ ਅਨਮਾਈਂਡਫੁਲੀ ਚਲਾਉਂਦੇ ਹਾਂ, ਅਸੀਂ ਆਪਣਾ ਦਿਮਾਗ ਨਹੀਂ ਵਰਤਦੇ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਆਮ ਵਿਅਕਤੀ, ਜਿਹੜਾ ਕਾਮਨ ਪ੍ਰੂਡੈਂਟ ਬੰਦਾ, ਜਿਹੜਾ ਸਿਆਣਾ ਬੰਦਾ, ਰੀਜ਼ਨੇਬਲ ਹੈ, ਜਿੱਦਾਂ ਉਹ ਵਰਤਦਾ ਉਹਦੇ ਵਾਂਗੂ ਨਹੀਂ ਵਰਤਦੇ।
ਹਾਂਜੀ।
ਅਸੀਂ ਥੋੜ੍ਹਾ ਹਟ ਕੇ ਆਪਣੇ ਦਿਮਾਗ ਤੋਂ ਕੰਮ ਲੈਂਦੇ ਹਾਂ, ਲੈਂਦੇ ਹੀ ਨਹੀਂ ਕੰਮ।
ਹਾਂਜੀ। ਹਾਂਜੀ।
ਅਸੀਂ ਉਸ ਕਿਸਮ ਦੀ ਜਦੋਂ ਅਸੀਂ ਆਪਣੀ ਡਿਊਟੀ ਨਹੀਂ ਪਰਫੋਰਮ ਕਰਦੇ, ਉਹ ਡਿਊਟੀ ਜਿਹੜੀ ਸਾਨੂੰ ਸਾਨੂੰ ਕਰਨੀ ਚਾਹੀਦੀ ਉਹ ਅਸੀਂ ਨਹੀਂ ਕਰਦੇ, ਤੇ ਜੋ ਸਾਨੂੰ ਨਹੀਂ ਕਰਨਾ ਚਾਹੀਦਾ ਉਹ ਜੇ ਅਸੀਂ ਕਰਦੇ ਹਾਂ, ਉਹਨੂੰ ਅਸੀਂ ਅਣਗਹਿਲੀ ਤੇ ਲਾਪਰਵਾਹੀ ਕਹਾਂਗੇ।
ਹਾਂਜੀ। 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 ਹਾਂਜੀ।
ਇਹਨੂੰ ਜੇ ਆਪਾਂ ਇਹਨੂੰ ਜਿੱਦਾਂ ਐਕਸਪਲੇਨ ਕਰਨਾ ਹੋਵੇ, ਜਿੱਦਾਂ ਫਾਰ ਐਗਜ਼ਾਮਪਲ ਤੇਜ਼ ਰਫ਼ਤਾਰ ਵਿੱਚ ਗੱਡੀ ਚਲਾਉਣਾ, ਇਹ ਇੱਕ ਅਣਗਹਿਲੀ ਹੈ।
ਹਾਂਜੀ।
ਔਰ ਜਿਹੜੀ ਗੱਡੀ ਦੇ ਵਿੱਚ ਡਿਸਟੈਂਸ ਨਾ ਰੱਖਣਾ, ਜੇ ਡਿਸਟੈਂਸ ਨਹੀਂ ਰੱਖਾਂਗੇ ਤਾਂ ਪਿੱਛੋਂ ਆਈ ਗੱਡੀ ਜਿਹੜੀ ਆ ਉਹ ਕਿਸੇ ਵੇਲੇ ਵੀ ਉਹਦੇ ਨਾਲ ਟਕਰਾ ਸਕਦੀ ਆ।
ਹਾਂਜੀ ਹਾਂਜੀ
ਗੱਡੀ ਦਾ ਗਲਤ ਮੋੜ ਕੱਟ ਜਾਣਾ, ਗੱਡੀ ਨੂੰ ਉੱਚੇ ਥਾਂ 'ਤੇ ਖੜ੍ਹਾ ਕਰ ਦੇਣਾ, ਉੱਥੋਂ ਰਿੜ ਸਕਦੀ ਆ ਉਹ ਗੱਡੀ।
ਹਾਂਜੀ ਹਾਂਜੀ
ਅੱਗੇ ਯਾਨੀ ਕਿ ਅੱਗ ਬਲਦੀ ਪਈ ਹੈ ਜਾਂ ਕ੍ਰੋਸ ਫਾਇਰਿੰਗ ਹੋ ਰਹੀ ਹੈ, ਕੋਈ ਐਕਸਟਰੀਮਿਸਟ ਗੋਲੀਆਂ ਚਲਾ ਰਹੇ, ਤੁਸੀਂ ਕਹੋ ਕੋਈ ਨਹੀਂ, ਇਹਨਾਂ ਨੂੰ ਪਤਾ ਨਹੀਂ ਕਿੰਨਾ ਚਿਰ ਆਉਣਾ, ਮੈਂ ਵਿੱਚੋਂ ਦੀ ਲੰਘ ਜੂੰਗਾ। ਉਹ ਕਿਹੜਾ ਮਤਲਬ ਬਲਦੀ ਅੱਗ 'ਚ ਗਾਂਹ ਪਾਣੀ 'ਚ ਹੜ੍ਹ ਆਇਆ ਪਿਆ ਆ, ਪਾਣੀ ਜਿਹੜਾ ਆ ਉਹਦੇ 'ਚ ਗੱਡੀ ਡੁੱਬ ਸਕਦੀ, ਅਸੀਂ ਉੱਥੇ ਗੱਡੀ ਵਾੜ ਦਿੰਦੇ ਲਿਜਾ ਕੇ, ਜਾਂ ਅਸੀਂ ਕੋਈ ਵਿਸਫੋਟਕ ਸਮੱਗਰੀ ਜਿਹੜੀ ਉਹ ਗੱਡੀ 'ਚ ਲਿਜਾ ਰਹੇ, ਬਲਾਸਟ ਹੋ ਸਕਦਾ ਆ।
ਹਾਂਜੀ ਠੀਕ ਹੈ ਜੀ। ਹਾਂਜੀ
ਔਰ ਅਸੀਂ ਡਿੱਪਰ ਨਹੀਂ ਵਰਤਦੇ ਰਾਤ ਨੂੰ, ਔਰ ਇਸ ਬਿਨਾਂ ਇੰਡੀਕੇਸ਼ਨ ਦੇ ਕੱਟ ਜਾਂਦੇ ਅਸੀਂ, ਹੌਰਨ ਨਹੀਂ ਵਜਾਉਂਦੇ ਅਸੀਂ, ਗਲਤ ਢੰਗ ਨਾਲ ਓਵਰਟੇਕ ਕਰਦੇ ਹਾਂ ਗੱਡੀ ਕਿਸੇ ਪਾਸਿਓਂ ਦੀ।
ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਗੱਡੀ ਓਵਰਲੋਡ ਕਰਦੇ ਹਾਂ, ਜਿੰਨੀਆਂ ਸਵਾਰੀਆਂ ਚਾਹੀਦੀਆਂ ਉਸ ਤੋਂ ਵੱਧ ਅਸੀਂ ਵਾਇਓਲੇਟ ਕਰਦੇ ਹਾਂ ਉਹਨਾਂ ਦੇ ਰੂਲਸ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹ ਸਾਰੀਆਂ ਜਿਹੜੀਆਂ ਚੀਜ਼ਾਂ ਆ ਇਹਨੂੰ ਅਸੀਂ ਅਣਗਹਿਲੀ ਕਹਿੰਦੇ ਹਾਂ, ਲਾਪਰਵਾਹੀ ਕਹਿੰਦੇ ਹਾਂ। ਵੈਸੇ ਤਾਂ ਕਮਰਜੀਤ ਜੀ ਜਿਹੜੀ ਗੱਡੀ ਦਾ ਟਾਇਰ ਫਟ ਜਾਣਾ ਵੀ ਆ, ਉਹ ਡਰਾਈਵਰ ਦੀ ਅਣਗਹਿਲੀ ਆ ਵੀ ਉਹਨੇ ਗੱਡੀ ਤੋਰਨ ਤੋਂ ਪਹਿਲਾਂ ਇਹ ਕਿਉਂ ਨਹੀਂ ਦੇਖਿਆ ਵੀ ਇਹ ਟਾਇਰ ਫਟਣ ਵਾਲਾ ਆ, ਟਾਇਰ ਘਸਿਆ ਪਿਆ ਹੈ, ਬਦਲਣ ਵਾਲਾ ਆ, ਉਹਦੇ ਮਾਲਕ ਨੂੰ ਵੀ ਪਤਾ ਹੋਣਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜਿਹੜਾ ਚੱਕਾ ਹੀ ਲੱਥ ਜਾਂਦਾ, ਕਈ ਵਾਰੀ ਅਸੀਂ ਕਹਿੰਦੇ ਡਰਾਈਵਰ ਦਾ ਕੀ ਕਸੂਰ, ਚੱਕਾ ਲੱਥ ਗਿਆ। ਗੱਡੀ ਰੋਡ ਵਰਦੀ ਹੋਣੀ ਚਾਹੀਦੀ, ਫਿੱਟ ਹੋਣੀ ਚਾਹੀਦੀ।
ਠੀਕ ਹੈ ਜੀ।
ਇਸ ਕਰਕੇ ਜਿਹੜੀਆਂ ਇਸ ਕਿਸਮ ਦੀਆਂ ਅਣਗਹਿਲੀਆਂ, ਲਾਪਰਵਾਹੀਆਂ ਵਰਤੀਆਂ ਜਾਂਦੀਆਂ, ਉਹਨੂੰ ਹੀ ਅਸੀਂ ਲਾਪਰਵਾਹੀ ਕਹਾਂਗੇ। ਇੱਕ ਮਾਲਕ ਆਪਣੇ ਨਾਬਾਲਗ ਬੱਚੇ ਨੂੰ ਆਪਣੀ ਕਾਰ ਦੀ ਚਾਬੀ ਫੜਾ ਦਿੰਦਾ ਆ ਤਾਂ ਉਹ ਬੱਚਾ ਵਿਚਾਰਾ ਜਿਹੜਾ ਉਹ ਐਕਸੀਡੈਂਟ ਕਰੂਗਾ ਹੀ, ਉਹ ਉਹਦੇ ਪਿਓ ਦੀ ਅਣਗਹਿਲੀ ਸਮਝੀ ਜਾਊਗੀ ਜਾਂ ਉਸ ਬੰਦੇ ਦੀ ਜਿਹਨੇ ਉਹਨੂੰ ਗੱਡੀ ਫੜਾ ਦਿੱਤੀ ਜਿਹੜੀ ਕਿ ਨਹੀਂ ਫੜਾਈ ਜਾਣੀ ਚਾਹੀਦੀ ਸੀ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਹਾਂਜੀ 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 ਠੀਕ ਹੈ ਜੀ। ਠੀਕ ਹੈ।
ਉਹ ਇਸ ਕਿਸਮ ਦੇ ਜਿੰਨੇ ਵੀ ਸਾਡੇ ਐਕਟ ਕੰਡਕਟ ਹੈ, ਜੋ ਸਾਨੂੰ ਨਹੀਂ ਕਰਨਾ ਚਾਹੀਦਾ ਉਹ ਅਸੀਂ ਜੇ ਕਰਦੇ ਹਾਂ, ਤੇ ਜਾਂ ਜੋ ਸਾਨੂੰ ਕਰਨਾ ਚਾਹੀਦਾ ਉਹ ਨਹੀਂ ਕਰਦੇ, ਉਹਨੂੰ ਅਸੀਂ ਕਹਿ ਸਕਦੇ ਹਾਂ ਅਣਗਹਿਲੀ, ਲਾਪਰਵਾਹੀ, ਗਫਲਤ।
ਹਾਂਜੀ। ਸੋ ਠੀਕ ਹੈ ਜੀ।
ਔਰ ਜਿੰਨੇ ਵੀ ਐਕਸੀਡੈਂਟ ਹੁੰਦੇ ਆ ਇਸ ਵਜ੍ਹਾ ਕਰਕੇ ਹੀ ਹੁੰਦੇ ਆ।
ਠੀਕ ਹੈ। ਸੋ ਕਹਿਣ ਦਾ ਭਾਵ ਕੋਈ ਇਹੋ ਜਿਹਾ ਜਿਹੜਾ ਤਰੀਕਾ ਜਿਸ ਦੇ ਨਾਲ ਸਾਡੀ ਆਪਣੀ ਸੁਰੱਖਿਆ ਜਾਂ ਕਿਸੇ ਹੋਰ ਵਿਅਕਤੀ ਦੀ ਜਿਹੜੀ ਸੁਰੱਖਿਆ ਉਸ ਦੇ ਉੱਤੇ ਜਿਹੜਾ ਕੋ ਕੁਐਸਚਨ ਮਾਰਕ ਆਵੇ ਤਾਂ ਉਸ ਐਕਟ ਨੂੰ ਅਸੀਂ ਜਿਹੜਾ ਗਲਤੀ ਮੰਨਾਂਗੇ।
ਜੀ।
ਇਹ ਵਕੀਲ ਸਾਹਿਬ ਇਹ ਕਹਿੰਦੇ ਆ ਕਿ ਜਦ ਅਸੀਂ ਬਾਕੀ ਵੱਖ-ਵੱਖ ਮੁਲਕਾਂ ਦੇ ਕਾਨੂੰਨ ਦੇਖੀਏ ਮੋਟਰ ਵਹੀਕਲ ਐਕਟ ਸੰਬੰਧੀ, ਤਾਂ ਖਾਸ ਤੌਰ 'ਤੇ ਹਾਦਸਿਆਂ ਸੰਬੰਧੀ ਕਾਫੀ ਮੁਲਕਾਂ ਦੇ ਵਿੱਚ ਜਿਹੜਾ ਇਹ ਕਾਨੂੰਨ ਹੈ ਉਸ ਦੇ ਜਿਹੜਾ ਇਹ ਨਾਨ ਬੇਲੇਬਲ ਹੈ।
ਜੀ। ਜੀ।
ਇਹ ਜਦ ਹਿੰਦੁਸਤਾਨ ਦੇ ਵਿੱਚ ਹੀ ਇਹ ਹੈ ਕਿ ਇੱਥੇ ਜਿਹੜਾ ਇਹ ਇਹਨੂੰ ਬੇਲੇਬਲ ਰੱਖਿਆ ਗਿਆ ਹੈ, ਕਿ ਮਤਲਬ ਜ਼ਮਾਨਤੀ ਰੱਖਿਆ ਗਿਆ ਹੈ, ਤਾਂ ਉਸ ਦਾ ਇੱਕ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਜਦ ਭਲੇ ਵੇਲਿਆਂ 'ਚ ਅੰਗਰੇਜ਼ਾਂ ਨੇ ਐਕਟ ਬਣਾਇਆ ਸੀ ਤਾਂ ਉਸ ਵੇਲੇ ਇਹ ਗੱਲ ਨੂੰ ਮੱਦੇਨਜ਼ਰ ਰੱਖਿਆ ਸੀ ਕਿ ਜਿਹੜੇ ਸਾਡੇ ਸੜਕ ਦੇ ਉੱਤੇ ਜਿਹੜੇ ਚੱਲਣ ਵਾਲੇ ਵਿਅਕਤੀ ਹਨ ਉਹਨਾਂ ਨੂੰ ਕਾਫੀ ਜਿਹੜੀ ਰੋਡ ਸੈਂਸ ਨਹੀਂ ਹੈ।
ਜੀ। ਜੀ।
ਕਹਿਣ ਦਾ ਭਾਵ ਕਿ ਜ਼ਰੂਰੀ ਨਹੀਂ ਹੈ ਕਿ ਇਕੱਲੇ ਇੱਕ ਬੰਦੇ ਦੀ ਗਲਤੀ ਕਰਕੇ ਹਾਦਸਾ ਹੋਇਆ, ਹੋ ਸਕਦਾ ਕਿ ਜਿਹੜਾ ਅੱਗੇ ਤੁਰਿਆ ਆ ਰਿਹਾ ਉਸ ਦੀ ਵੀ ਗਲਤੀ ਹੋਵੇ।
ਜੀ, ਹੋ ਸਕਦੀ।
ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜਿੱਥੇ ਦੋਵਾਂ ਵਿਅਕਤੀਆਂ ਦੀ ਗਲਤੀ ਹੋਵੇ, ਉਸ ਦੇ ਵਿੱਚ ਜ਼ਿੰਮੇਦਾਰ ਕਿਸ ਨੂੰ ਮੰਨਿਆ ਜਾਂਦਾ ਹੈ?
ਹਾਂਜੀ। ਹਾਂ, ਇਹਨੂੰ ਅਸੀਂ ਜਿੱਥੇ ਇਹ ਕਹਿੰਦੇ ਨਾ, ਇਹਨੂੰ ਆਪਾਂ ਨੈਗਲੀਜੈਂਸ ਕਹਿੰਦੇ। ਜਿਹੜਾ ਇੱਕ ਬੰਦੇ ਦੀ ਗਲਤੀ ਹੁੰਦੀ ਹੈ, ਅਸੀਂ ਕਹਿੰਦੇ ਉਹਦੀ ਨੈਗਲੀਜੈਂਸ ਹੈ।
ਹਾਂਜੀ।
ਕਈ ਵਾਰੀ ਦੋ ਜਾਣਿਆਂ ਦੀ ਗਲਤੀ ਹੁੰਦੀ, ਐਕਸੀਡੈਂਟ ਹੀ ਦੋ ਬੰਦਿਆਂ ਦੀ ਵਜ੍ਹਾ ਕਰਕੇ ਹੋਇਆ ਹੁੰਦਾ।
ਹਾਂਜੀ। ਹਾਂਜੀ।
ਆਹਮਣੇ ਸਾਹਮਣੇ ਗੱਡੀ ਆ ਰਹੀ ਆ ਔਰ ਉਹ ਟਕਰਾ ਜਾਂਦੀ ਹੈ, ਹੈਡ ਔਨ ਕੋਲੀਜ਼ਨ ਹੋ ਜਾਂਦਾ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਜਦੋਂ ਮਤਲਬ ਕਿ ਦੋਨਾਂ ਬੰਦਿਆਂ ਦੀ ਹੀ ਗਲਤੀ ਹੋਵੇ, ਉਹਨੂੰ ਆਪਾਂ ਕੰਟਰੀਬਿਊਟਰੀ ਨੈਗਲੀਜੈਂਸੀ ਕਹਿੰਦੇ, ਵੀ ਦੋਹਾਂ ਦੇ ਵਿੱਚ ਡਿਵਾਈਡ ਹੋ ਜਾਣੀ।
ਠੀਕ ਹੈ ਜੀ।
ਉਹ ਕੰਟਰੀਬਿਊਟਰੀ ਨੈਗਲੀਜੈਂਸ ਜਿਹੜੀ ਉਹ ਕੋਰਟ ਨੇ ਦੇਖਣੀ ਆ ਵੀ ਕਿੰਨੇ ਪਰਸੈਂਟ ਇਹਦੀ ਗਲਤੀ ਸੀ ਤੇ ਕਿੰਨੇ ਪਰਸੈਂਟ ਇਹਦੀ ਗਲਤੀ ਸੀ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਫਿਰ ਜਿਹੜਾ ਮੁਆਵਜ਼ਾ ਵੀ ਪਾਇਆ ਜਾਣਾ ਨਾ, ਉਹ ਉਸ ਹਿਸਾਬ ਨਾਲ ਹੀ ਪਾਇਆ ਜਾਣਾ, ਜਿਹਦਾ ਵੱਧ ਕਸੂਰ ਹੈ ਉਹ ਉਸ ਨੂੰ ਵੱਧ ਲਾਇਬਲ ਬਣਾਇਆ ਜਾਣਾ ਤੇ ਜਿਹੜਾ ਘੱਟ ਹੈ ਉਹਨੂੰ ਘੱਟ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰੀ ਫਿਫਟੀ ਫਿਫਟੀ ਪਰਸੈਂਟ ਆਹਮਣੇ ਸਾਹਮਣੇ ਟੱਕਰ ਮਾਰਦੇ, ਉਹਦੇ ਨਾਲ ਸਵਾਰੀਆਂ ਦਾ ਨੁਕਸਾਨ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਕੋਰਟ ਜਿਹੜੀ ਆ ਉਹਨੇ ਉਹਦੇ ਸਰਕਮਸਟੈਂਸਿਸ, ਫੈਕਟਸ ਦੇਖ ਕੇ ਵੀ ਕਿਹਦਾ ਕਿੰਨਾ ਕਸੂਰ ਹੈ, ਕਿਹਦਾ ਵੱਧ ਕਸੂਰ ਹੈ।
ਠੀਕ ਹੈ ਜੀ।
ਪਰ ਇਹਦੇ ਨਾਲ ਨਾਲ ਮੈਂ ਇਹ ਸਵਾਲ ਤੁਹਾਡਾ ਹੀ ਜੋੜ ਲੈਂਦਾ ਕਿ ਕਈ ਵਾਰੀ ਬਹੁਤ ਗੱਡੀਆਂ ਟਕਰਾ ਜਾਂਦੀਆਂ ਚਾਰੇ ਪਾਸਿਓਂ, ਇੱਕ ਗੱਡੀ ਇੱਧਰੋਂ ਆ ਗਈ, ਇੱਕ ਇੱਧਰੋਂ ਆ ਗਈ, ਇੱਕ ਅੱਗੋਂ ਆ ਗਈ, ਇੱਕ ਪਿੱਛੋਂ ਆ ਗਈ, ਤਾਂ ਉੱਥੇ ਇੱਦਾਂ ਵੀ ਇਹ ਤਾਂ ਹੁਣ ਹੁਣ ਕੀ ਕਰੋਗੇ ਤੁਸੀਂ?
ਹਾਂਜੀ। ਹਾਂਜੀ। ਹਾਂਜੀ।
ਕੰਟਰੀਬਿਊਟਰੀ ਵਾਲੀ ਗੱਲ ਵੀ ਮੁੱਕ ਗਈ, ਨੈਗਲੀਜੈਂਸੀ ਵਾਲੀ ਗੱਲ ਵੀ ਮੁੱਕ ਗਈ।
ਹਾਂਜੀ। ਹਾਂਜੀ।
ਉਹਨੂੰ ਕਹਿੰਦੇ ਆਪਾਂ ਅੰਗਰੇਜ਼ੀ ਦੇ ਵਿੱਚ ਕੰਪੋਜ਼ਿਟ ਨੈਗਲੀਜੈਂਟ ਨੈਗਲੀਜੈਂਸ।
ਠੀਕ ਹੈ ਜੀ।
ਉਹਦੇ ਵਿੱਚ ਚਾਰੇ ਗੱਡੀਆਂ ਜਿਹੜੀਆਂ, ਉਹ ਚਾਰੇ ਦੀਆਂ ਚਾਰੇ ਗੱਡੀਆਂ ਕਸੂਰਵਾਰ ਹੋ ਸਕਦੀਆਂ।
ਠੀਕ ਹੈ ਜੀ।
ਫਾਰ ਐਗਜ਼ਾਮਪਲ, ਇੱਕ ਗੱਡੀ ਖੜੀ ਆ, ਉਹਦੇ ਮੂਹਰੇ ਇੱਕ ਬੰਦਾ ਖੜਾ ਆ। ਇਹ ਜਿਹੜੀ ਖੜੀ ਗੱਡੀ ਵਾਲੇ ਦਾ ਵੀ ਕੋਈ ਕਸੂਰ ਨਹੀਂ, ਮੂਹਰੇ ਬੰਦਾ ਖੜਾ ਜਿਹੜਾ ਉਹਦਾ ਵੀ ਕੋਈ ਕਸੂਰ ਨਹੀਂ।
ਹਾਂਜੀ।
ਪਿੱਛੋਂ ਇੱਕ ਗੱਡੀ ਆਈ ਆ, ਉਹ ਖੜੀ ਗੱਡੀ 'ਚ ਵੱਜਦੀ ਆ, ਖੜੀ ਗੱਡੀ ਜਿਹੜੀ ਆ ਉਹ ਉਹ ਅੱਗੇ ਗੱਡੀ ਤੋਰ ਦਿੱਤੀ, ਉਹ ਬੰਦਾ ਮਾਰਿਆ ਜਾਂਦਾ।
ਅੱਗੇ ਤੋਂ ਅੱਗੇ ਵੱਜਦੀ ਹੈ ਜੀ। ਹਾਂਜੀ।
ਇੱਕ ਪਿੱਛੋਂ ਹੋਰ ਆਉਂਦੀ ਆ, ਉਹ ਉਹਦੇ 'ਚ ਵੱਜ ਜਾਂਦੀ ਆ ਕੇ।
ਹਾਂਜੀ।
ਉਹ ਜਿਹੜਾ ਇਸ ਤਰ੍ਹਾਂ ਕਰਕੇ ਚਾਰ ਗੱਡੀਆਂ ਇਨਵੋਲਵ ਹੋ ਗਈਆਂ ਇੱਕੋ ਹੀ ਐਕਸੀਡੈਂਟ 'ਚ, ਭਾਵੇਂ ਮੋਹਰਲੀ ਗੱਡੀ ਵੱਜੀ ਆ ਬਟ ਕਸੂਰਵਾਰ ਪਿਛਲੀ ਗੱਡੀ ਤੱਕ, ਉਹਨੂੰ ਆਪਾਂ ਕੰਪੋਜ਼ਿਟ ਨੈਗਲੀਜੈਂਸ ਕਹਿੰਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਵੀ ਸਾਰੀਆਂ ਹੀ ਜਿਹੜੀਆਂ ਮਾਲਕ ਹੈ ਉਹਨਾਂ ਗੱਡੀਆਂ ਦੇ, ਉਹਨਾਂ ਦੇ ਜਿਹੜੇ ਡਰਾਈਵਰ ਹੈ, ਉਹਨਾਂ ਨੂੰ ਇਸ ਕੰਮ ਲਈ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਔਰ ਉਹਨਾਂ ਦੀਆਂ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ, ਜੇ ਗੱਡੀ ਇੰਸ਼ੋਰਡ ਹੋਵੇ ਤਾਂ।
ਹਾਂਜੀ। ਠੀਕ ਹੈ ਜੀ। ਹੁਣ ਅਗਲੀ ਗੱਲ ਇਹ ਹੈ ਕਿ ਜਦ ਵੀ ਤੁਸੀਂ ਮੁਆਵਜ਼ਾ ਲੈਣਾ ਹੈ ਤਾਂ ਮਾਨਯੋਗ ਅਦਾਲਤ ਦਾ ਜਿਹੜਾ ਦਰਵਾਜ਼ਾ ਉਹ ਖਟਖਟਾਉਣਾ ਪਊਗਾ।
ਜੀ।
ਜਦ ਤੁਸੀਂ ਉੱਥੇ ਜਾਂਦੇ ਹੋ ਤਾਂ ਸਭ ਤੋਂ ਪਹਿਲੇ ਤੁਹਾਨੂੰ ਇਹ ਗੱਲ ਸਾਬਤ ਕਰਨੀ ਪੈਂਦੀ ਹੈ ਕਿ ਐਕਸੀਡੈਂਟ ਹੋਇਆ ਹੈ ਤਾਂ ਐਕਸੀਡੈਂਟ ਹੋਣ ਨਾਲ ਸਾਡਾ ਕੀ ਨੁਕਸਾਨ ਹੋਇਆ ਹੈ।
ਜੀ।
ਇਹ ਐਕਸੀਡੈਂਟ ਨੂੰ ਸਾਬਤ ਕਰਨ ਲਈ ਤਾਂ ਜਿਹੜਾ ਸਾਡਾ ਨੁਕਸਾਨ ਹੋਇਆ ਹੈ ਜਾਨੀ ਜਾਂ ਮਾਲੀ, ਉਸ ਨੂੰ ਸਾਬਤ ਕਰਨ ਲਈ ਕਿਹੜੇ ਇਹੋ ਜਿਹੇ ਜਿਹੜੇ ਦਸਤਾਵੇਜ਼ ਹਨ ਜਾਂ ਡਾਕੂਮੈਂਟਸ ਹਨ ਜਾਂ ਇਹੋ ਜਿਹੇ ਸਬੂਤ ਹਨ ਜਿਹੜੇ ਕਿਸੇ ਵੀ ਪੀੜਤ ਵਿਅਕਤੀ ਨੂੰ ਪਹਿਲੇ ਇਕੱਠੇ ਕਰਨੇ ਚਾਹੀਦੇ ਜੀ?
ਜੀ। ਬਹੁਤ ਅੱਛਾ ਸਵਾਲ ਹੈ। ਅਸਲ ਵਿੱਚ ਜਦੋਂ ਐਕਸੀਡੈਂਟ ਹੋ ਜਾਂਦਾ, ਵੈਸੇ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ, ਪਤਾ ਨਹੀਂ ਲੱਗਦਾ ਕੀ ਕੀਤਾ ਜਾਵੇ, ਹਫਤੜ ਜਿਹੜਾ ਹੈਗਾ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਵੀ ਕੋਈ ਵੀ ਵਿਅਕਤੀ ਜਿਹੜਾ ਆ ਉਹ ਪੁਲਿਸ ਨੂੰ ਇਤਲਾਹ ਦੇ ਸਕਦਾ, ਕਿਉਂਕਿ ਇਨਫੋਰਮੇਸ਼ਨ ਜ਼ਰੂਰੀ ਨਹੀਂ ਹੈ ਵੀ ਪੀੜਤ ਵਿਅਕਤੀ ਦੇਵੇ।
ਠੀਕ ਹੈ ਜੀ।
Any person can set the law into motion.
ਹਾਂਜੀ।
ਕੋਈ ਵੀ ਬੰਦਾ ਰਿਪੋਰਟ ਦਰਜ ਕਰਾ ਸਕਦਾ, ਇਤਲਾਹ ਦੇ ਸਕਦਾ, ਜਿਹਦੇ ਨਾਲ ਪੁਲਿਸ ਆਪਣੇ ਆਪ ਹਰਕਤ ਵਿੱਚ ਆਵੇ।
ਠੀਕ ਹੈ ਜੀ।
ਸੋ ਐਫ ਆਈ ਆਰ ਦਰਜ ਕਰਾ ਦੇਵੇ ਕੋਈ ਵੀ ਮੇਰੀ ਮੌਜੂਦਗੀ 'ਚ ਹੋਇਆ ਐਕਸੀਡੈਂਟ, ਜਾਂ ਡੀ ਡੀ ਆਰ ਹੀ ਦਰਜ ਕਰਾ ਲਵੇ ਵੀ ਫਲਾਣੇ ਥਾਂ 'ਤੇ ਐਕਸੀਡੈਂਟ ਹੋਇਆ ਪਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਪੁਲਿਸ ਆਪਣੇ ਐਕਸ਼ਨ 'ਚ ਆ ਜਾਊਗੀ। ਇੱਕ ਤਾਂ ਸਭ ਤੋਂ ਪਹਿਲਾਂ ਇਹ ਇਤਲਾਹ ਦੇਣ ਵਾਲਾ ਕੰਮ ਕਰ ਲਵੇ।
ਹਾਂਜੀ।
ਇੱਕ ਸਭ ਤੋਂ ਪਹਿਲਾਂ ਗੱਡੀ ਦਾ ਨੰਬਰ ਨੋਟ ਕਰਨ ਦਾ ਯਤਨ ਕੀਤਾ ਜਾਵੇ, ਕਿਉਂਕਿ ਬਾਅਦ ਦੇ ਵਿੱਚ ਨੰਬਰ ਤੋਂ ਟਰੇਸ ਹੋ ਜਾਊਗਾ ਵੀ ਗੱਡੀ ਦਾ ਮਾਲਕ ਕੌਣ ਸੀ, ਫਿਰ ਪੁਲਿਸ ਤਫਤੀਸ਼ 'ਚ ਲੱਭ ਲੂਗੀ ਡਰਾਈਵਰ ਵੀ ਕੌਣ ਸੀ।
ਠੀਕ ਹੈ ਜੀ। ਹਾਂਜੀ।
ਸੋ ਗੱਡੀ ਦਾ ਨੰਬਰ ਨੋਟ ਕਰਨ ਦਾ ਯਤਨ ਕੀਤਾ ਜਾਵੇ। ਫਿਰ ਬੰਦੇ ਦਾ ਟਰੀਟਮੈਂਟ ਵੀ ਬੜਾ ਜ਼ਰੂਰੀ ਆ, ਵੀ ਬਜਾਏ ਉਸ ਗੱਲ ਦੇ ਪਹਿਲਾਂ ਦਾ ਟਰੀਟਮੈਂਟ ਆ ਵੀ ਬੰਦਾ ਹੀ ਬਚ ਜਾਵੇ, ਵਾਹ ਲਾਣੀ ਚਾਹੀਦੀ।
ਹਾਂਜੀ। ਹਾਂਜੀ।
ਉਹਦਾ ਟਰੀਟਮੈਂਟ ਹੈ ਜਿਹੜਾ ਤੁਰੰਤ ਉਹਨੂੰ ਦਾਖਲ ਕਰਾਇਆ ਜਾਵੇ ਹਸਪਤਾਲ ਦੇ ਵਿੱਚ।
ਹਾਂਜੀ।
ਉਹਦੇ ਜਿਹੜੇ ਬਿੱਲ ਹੈ ਦਵਾਈਆਂ ਦੇ, ਉਹ ਵੀ ਸਾਰੇ ਸਾਂਭ ਕੇ ਰੱਖੇ ਜਾਣ, ਜੋ ਐਕਸ-ਰੇ ਟਰੀਟਮੈਂਟ ਬਕਾਇਦਾ, ਕਿਉਂਕਿ ਬਾਅਦ 'ਚ ਹਸਪਤਾਲ ਤੋਂ ਵੀ ਕਲੈਕਟ ਕੀਤਾ ਜਾ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਔਰ ਕਿ ਇਹ ਜਿਹੜਾ ਮਤਲਬ ਕਿ ਜੇ ਕੋਈ ਇਸ ਕਿਸਮ ਦਾ ਕੰਪਰੋਮਾਈਜ਼ ਪਾਰਟੀ ਦਾ ਆਪਸ ਵਿੱਚ ਹੋਇਆ ਹੋਵੇ, ਤਾਂ ਉਹ ਵੀ ਕੰਪਰੋਮਾਈਜ਼ ਵੀ ਇੰਡੀਕੇਟ ਕਰ ਦੂਗਾ ਵੀ ਇਹ ਇਸੇ ਕੇਸ ਨਾਲ ਸੰਬੰਧਿਤ ਕੋਈ, ਇਹਦਾ ਮਤਲਬ ਮੌਜੂਦਗੀ ਆਪਣੀ ਮੰਨਦੇ ਆ ਤੇ ਕਲੇਮ ਦਾ, ਕੰਪਨਸੇਸ਼ਨ ਦਾ ਇਹਨਾਂ ਦਾ ਆਪਸ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਉਸ ਸਾਰੇ ਕੁਛ ਦੇ ਸਬੂਤ ਹੈ ਜਿਹੜੇ ਉਹ ਔਨ ਰਿਕਾਰਡ। ਜੇ ਕੋਈ ਵਿਅਕਤੀ ਅਪਾਹਜ ਹੋ ਗਿਆ, ਡਿਸੇਬਲ ਹੋ ਗਿਆ, ਉਹਦੀ ਅੱਖ, ਕੰਨ ਜਾਂ ਹੋਰ ਵਾਈਟਲ ਪਾਰਟ ਤੇ ਕਿਤੇ ਲੱਗੀ, ਉਹਦਾ ਡਿਸੇਬਿਲਟੀ ਸਰਟੀਫਿਕੇਟ ਉਹ ਹਸਪੀਟਲ ਚੋਂ ਬਣ ਜਾਂਦਾ, ਸੰਬੰਧਿਤ ਸਿਵਲ ਸਰਜਨ ਦੇ ਦਫ਼ਤਰ ਤੋਂ ਜਿੱਥੋਂ ਦਾ, ਤਾਂ ਉੱਥੇ ਉਹ ਜਿਹੜਾ ਡਿਸੇਬਿਲਟੀ ਸਰਟੀਫਿਕੇਟ ਵੀ ਇਹਦੇ 'ਚ ਕੰਮ ਆਉਂਦਾ ਆ ਵੀ ਕਿੰਨਾ ਨੁਕਸਾਨ ਹੋਇਆ, ਟਰੀਟਮੈਂਟ ਤੇ ਕਿੰਨਾ ਨੁਕਸਾਨ ਹੋਇਆ, ਉਹਦੇ ਪ੍ਰੋਸਪੈਕਟਸ ਕਿੱਦਾਂ ਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਮੰਨ ਲਓ ਕੁਆਰਾ ਮੁੰਡਾ ਆ, ਉਹਦੇ ਇੱਥੇ ਫੇਸ ਫੇਸ਼ੀਅਲ ਜਿਹੜਾ ਉਹਦੇ ਕੋਈ ਡਿਸਫਿਗਰੇਸ਼ਨ ਹੋ ਜਾਂਦੀ ਹੈ, ਤੇ ਇੱਕ ਪਲੇਅਰ ਆ ਬੰਦਾ, ਉਹ ਉਹ ਉਹਨੂੰ ਮਤਲਬ ਕਿਸ ਕਿਸਮ ਦੀ ਪ੍ਰੋਬਲਮ ਆਉਣੀ ਹੈ।
ਹਾਂਜੀ। ਹਾਂਜੀ।
ਜਿੱਦਾਂ ਜਿੱਦਾਂ ਦੇ ਕਿਸੇ ਦੇ ਸਿਰ 'ਚ ਸੱਟ ਲੱਗ ਜਾਂਦੀ ਆ ਤਾਂ ਬਹੁਤ ਹੀ ਵੱਡਾ ਨੁਕਸਾਨ ਆ।
ਹਾਂਜੀ।
ਸੋ ਇਸ ਕਿਸਮ ਦੇ ਜਿਹੜੇ ਨੁਕਸਾਨ ਹੈ, ਇਹਨਾਂ ਨੂੰ ਕੋਰਟ ਦੇ ਵਿੱਚ ਜਦੋਂ ਦੇਖਿਆ ਜਾਊਗਾ, ਕੋਰਟ ਦੇ ਵਿੱਚ ਸੁਪਰੀਮ ਕੋਰਟਾਂ ਦੀਆਂ, ਹਾਈ ਕੋਰਟਾਂ ਦੀਆਂ ਰੂਲਿੰਗਸ ਆਉਂਦੀਆਂ ਆ, ਉਹਦੇ ਵਿੱਚ ਮੁਆਵਜ਼ੇ ਵਧੇ ਹੋਏ ਹੁੰਦੇ ਆ, ਕਿਉਂਕਿ ਕਲੇਮ ਜਿਹੜੇ ਆ ਉਹ ਨਿਰਧਾਰਤ ਕੀਤੇ ਜਾਂਦੇ ਆ।
ਹਾਂਜੀ। ਠੀਕ ਹੈ ਜੀ।
ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਫਾਈਨਲ ਹੋ ਗਏ ਆ, ਉਹ ਉੱਪਰ ਜਾ ਕੇ ਉਹਨਾਂ ਨੂੰ ਫੇਰ ਕੀਤੇ ਜਾ ਸਕਦੇ ਆ, ਪਰ ਸਾਰਾ ਕੈਲਕੂਲੇਟ ਕੀਤਾ ਜਾਂਦਾ ਆ ਜਦੋਂ ਆਪਾਂ ਇਹ ਸਾਰੇ ਡਾਕੂਮੈਂਟਸ ਆ ਜਿਹੜੇ ਸਾਨੂੰ ਕਲੈਕਟ ਕਰਕੇ ਰੱਖਣ ਦੀ ਲੋੜ ਆ।
ਠੀਕ ਹੈ ਜੀ। ਠੀਕ ਹੈ ਜੀ।
ਵੈਸੇ ਕਮਲਜੀਤ ਜੀ, ਮੈਂ ਦੱਸ ਦਵਾਂ ਆਪਣੇ ਦਰਸ਼ਕਾਂ ਨੂੰ, ਜਿਹੜੀ ਇੰਪੋਰਟੈਂਟ ਗੱਲ ਉਹ ਇਹ ਆ ਵੀ ਸੁਪਰੀਮ ਕੋਰਟ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਮੰਨ ਲਓ ਸਾਡੇ ਕੋਲੋਂ ਡੀ ਡੀ ਆਰ ਵੀ ਨਹੀਂ ਲਿਖਾਈ ਗਈ, ਐਫ I ਆਰ ਵੀ ਨਹੀਂ ਲਿਖਾਈ ਗਈ, ਪੋਸਟਮਾਰਟਮ ਵੀ ਨਹੀਂ ਹੋ ਸਕਿਆ।
ਹਾਂਜੀ। ਹਾਂਜੀ।
ਫਾਰ ਐਗਜ਼ਾਮਪਲ, ਗੱਡੀ ਕੋਈ ਬਹੁਤ ਵੱਡਾ ਪੁਲਿਸ ਅਫਸਰ ਚਲਾ ਰਿਹਾ, ਕਿਹਦੀ ਜ਼ਰੂਰਤ ਆ ਉਹਦੇ ਖਿਲਾਫ ਐਫ ਆਈ ਆਰ ਦਰਜ ਕਰ ਲਵੇ ਤੇ ਉਹਦਾ ਪੋਸਟਮਾਰਟਮ ਵੀ ਨਹੀਂ ਹੋਊਗਾ।
ਹਾਂਜੀ। ਠੀਕ ਹੈ ਜੀ।
ਮੰਨ ਲਓ ਕੋਈ S S P, D I G ਚਲਾ ਰਿਹਾ ਗੱਡੀ, ਐਕਸੀਡੈਂਟ ਹੋ ਜਾਂਦਾ ਉਹਦੇ ਕੋਲ, ਉਹਦਾ ਇਸ ਕਿਸਮ ਦੇ ਡਾਕੂਮੈਂਟਸ ਆਪਾਂ ਨੂੰ ਮਿਲਣੇ ਨਹੀਂ ਉੱਥੇ, ਤੇ ਪੋਸਟਮਾਰਟਮ ਤੱਕ ਨਹੀਂ ਹੋਣਾ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਬਟ ਜੇ ਕੋਰਟ ਦੇ ਵਿੱਚ ਸਾਬਤ ਕਰ ਦੇਣ ਉਹ ਆ ਕੇ ਆਪਣੀ ਸਟੇਟਮੈਂਟਸ ਦੇ ਕੇ, ਜਿਹੜੀ ਕੋਰਟ, ਇਹਨਾਂ ਨੂੰ ਟ੍ਰਿਬਿਊਨਲ ਕਹਿੰਦੇ ਅਸੀਂ ਜਿੱਥੇ ਕੇਸ ਜਾਂਦੇ ਆ, ਟ੍ਰਿਬਿਊਨਲ ਦੇ ਸਾਹਮਣੇ ਜਿਹੜੀ ਸਟੇਟਮੈਂਟ ਰਿਕਾਰਡ ਹੋਣੀ ਆ ਉਹ ਕੋਰਟ ਨੇ ਦੇਖਣੀ ਆ।
ਹਾਂਜੀ, ਟ੍ਰਿਬਿਊਨਲ। ਹਾਂਜੀ।
ਉਹਦੇ ਵਿੱਚ ਪੁਲਿਸ ਵਰਸ਼ਨ ਜਾਂ ਕੀ ਰਹਿ ਗਿਆ ਕੀ ਰਹਿ ਗਿਆ ਉਹਨੂੰ ਨਹੀਂ ਦੇਖਣਾ। ਜੇ ਉਹ ਰਿਲਾਇਬਲ ਹੈ, ਮੰਨਣਯੋਗ ਆ, ਉਸ ਆਧਾਰ ਦੇ ਉੱਤੇ ਵੀ ਕੋਰਟ ਮੁਆਵਜ਼ਾ ਗ੍ਰਾਂਟ ਕਰ ਸਕਦੀ ਆ।
ਬਿਲਕੁਲ ਠੀਕ ਹੈ ਜੀ।
ਹੁਣ ਇੱਕ ਸਵਾਲ ਹੋਰ ਹੈ ਜੀ, ਕਈ ਵਾਰ ਅਸੀਂ ਦੇਖਦੇ ਹਾਂ ਕਿ ਜਦ ਰੋਡ ਹਾਦਸਾ ਹੁੰਦਾ ਹੈ ਤਾਂ ਉਸ ਦੇ ਵਿੱਚ ਇੱਕ ਤਾਂ ਜਿਹੜਾ ਫੌਜਦਾਰੀ ਦਾ ਜਿਹੜਾ ਮੁਕੱਦਮਾ ਦਾਇਰ ਕੀਤਾ ਜਾਂਦਾ ਹੈ, ਤਾਂ ਇੱਕ ਜਿਹੜਾ ਜਿੱਦਾਂ ਤੁਸੀਂ ਦੱਸਿਆ ਕਿ ਟ੍ਰਿਬਿਊਨਲ ਹੈ ਜਿਸ ਦੇ ਵਿੱਚ ਮੁਆਵਜ਼ਾ ਮਿਲਦਾ ਹੈ।
ਜੀ ਹਾਂਜੀ, ਮੁਆਵਜ਼ਾ
ਅਸੀਂ ਬਹੁਤ ਸਾਰੀ ਵਾਰ ਇਹ ਦੇਖਦੇ ਹਾਂ ਕਿ ਜਿਹੜਾ ਕੋਈ ਵਿਅਕਤੀ ਹੈ ਜਿਸ ਨੇ ਜੁਰਮ ਕੀਤਾ ਹੈ, ਉਹ ਜਿਹੜਾ ਫੌਜਦਾਰੀ ਦੇ ਮੁਕੱਦਮੇ ਦੇ ਵਿੱਚੋਂ ਬਰੀ ਹੋ ਜਾਂਦਾ ਹੈ।
ਜੀ।
ਕੀ ਫੌਜਦਾਰੀ ਦੇ ਮੁਕੱਦਮੇ ਵਿੱਚੋਂ ਬਰੀ ਹੋਏ ਦਾ ਜਿਹੜਾ ਟ੍ਰਿਬਿਊਨਲ ਦੇ ਵਿੱਚੋਂ ਮੁਆਵਜ਼ਾ ਲੈਣ ਦੇ ਲਈ ਉਸ ਦੇ ਉੱਤੇ ਕੋਈ ਫਰਕ ਪੈਂਦਾ ਹੈ ਜੀ?
ਨਹੀਂ, ਉਹਦੇ ਉੱਤੇ ਕੋਈ ਫਰਕ ਨਹੀਂ ਪੈਂਦਾ। ਵੈਸੇ ਉਹ ਸਪੋਰਟਿੰਗ ਚੀਜ਼ ਹੁੰਦੀ ਹੈ, ਜੇ ਕਿਸੇ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਚਾਰਜ ਲੱਗਿਆ ਉੱਤੇ, ਟਰਾਇਲ ਚੱਲਿਆ, ਉਹਨੂੰ ਕਨਵਿਕਸ਼ਨ ਹੋਈ, ਕੈਦ ਹੋਈ, ਉਹ ਇੱਕ ਸਬੂਤ ਵਜੋਂ ਆਪਾਂ ਇੱਕ ਪਾਰਟੀ ਨੂੰ ਫਾਇਦਾ ਹੋ ਜਾਂਦਾ ਵੀ ਇਹ ਵੀ ਪੇਸ਼ ਕਰ ਦਿਓ, ਕਰ ਦਿੱਤਾ ਜਾਂਦਾ।
ਹਾਂਜੀ। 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 ਠੀਕ ਹੈ ਜੀ।
ਪਰ ਜੇ ਕਿਸੇ ਟੈਕਨੀਕਲ ਗਰਾਊਂਡ ਦੇ ਉੱਤੇ ਕੋਈ ਸ਼ੱਕ ਦੀ ਬਣਾ ਦੇ ਉੱਤੇ ਕੋਈ ਡਰਾਈਵਰ ਹੈ ਜਿਹੜਾ ਉਹਨੂੰ ਕੋਈ ਬੈਨੀਫਿਟ ਦੇਤਾ, ਕ੍ਰਿਮੀਨਲ ਕੋਰਟ ਚੋਂ ਉਹ ਬਰੀ ਹੋ ਗਿਆ, ਤਾਂ ਜਿਹੜਾ ਟ੍ਰਿਬਿਊਨਲ ਆ ਉਹ ਇੰਡੀਪੈਂਡੈਂਟ ਇੱਕ ਕੋਰਟ ਹੈ ਪੂਰੀ ਦੀ ਪੂਰੀ, ਕਿਉਂਕਿ ਉਹਦੇ ਕੋਲੇ ਪਾਵਰਸ ਸਾਰੀਆਂ ਉਹ, ਬਟ ਕੋਰਟ ਨੇ ਇੰਡੀਪੈਂਡੈਂਟਲੀ ਜਿਹੜੀ ਉਹਦੇ ਸਾਹਮਣੇ ਰਿਕਾਰਡ ਹੋਈ ਸਟੇਟਮੈਂਟ ਤੇ ਪਲੱਸ ਉਹਦੇ ਉੱਤੇ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ ਤੇ ਪਲੱਸ ਉਹਦੇ 'ਚ ਜਿੰਨੀ ਕੁ ਡਾਕੂਮੈਂਟੇਸ਼ਨ ਹੋਈ ਆ, ਉਸ ਬੇਸ ਤੇ ਇੰਡੀਪੈਂਡੈਂਟਲੀ ਉਹਨਾਂ ਨੇ ਆਪਣਾ ਡਿਸੀਜਨ ਜਿਹੜਾ ਉਹ ਲੈ ਸਕਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਉਹ ਬਾਈਂਡਿੰਗ ਨਹੀਂ ਆ।
ਠੀਕ ਹੈ ਜੀ।
ਵੈਸੇ ਵੀ ਬੇਸਿਕ ਕਾਨੂੰਨ ਹੈ ਵੀ ਕ੍ਰਿਮੀਨਲ ਦੀ ਜਿਹੜੀ ਕੋਈ ਵੀ ਜੱਜਮੈਂਟ ਆ ਉਹ ਸਿਵਲ ਕੋਰਟ ਦੇ ਉੱਤੇ ਬਾਈਂਡਿੰਗ ਨਹੀਂ ਹੈ, ਹਾਲਾਂਕਿ ਸਿਵਲ ਕੋਰਟ ਦੀ ਜੱਜਮੈਂਟ ਕ੍ਰਿਮੀਨਲ ਕੋਰਟ ਦੇ ਉੱਤੇ ਬਾਈਂਡਿੰਗ ਆ।
ਬਿਲਕੁਲ ਠੀਕ ਹੈ ਜੀ, ਜਿਹੜੀ ਉਹ ਕ੍ਰਿਮੀਨਲ ਦੇ ਉੱਤੇ ਬਾਈਂਡਿੰਗ। ਠੀਕ ਹੈ ਜੀ।
ਔਰ ਇਹ ਜਿਹੜੇ ਕੇਸ ਹੈ, ਜਿਹੜੇ ਐਕਸੀਡੈਂਟ, ਜਿਹੜਾ ਆਪਾਂ ਜਿੰਨੀ ਤੇਜ਼ ਰਫ਼ਤਾਰ 'ਚ ਗੱਡੀ ਚਲਾਉਣਾ, ਉਹਨੂੰ ਕਹਿੰਦੇ ਆਪਾਂ ਰੈਸ਼ ਰੈਸ਼ਲੀ ਗੱਡੀ ਚਲਾ ਰਿਹਾ ਸੀ।
ਹਾਂਜੀ। ਹਾਂਜੀ।
ਇਹਨਾਂ ਨੇ ਇੰਡੀਅਨ ਪੀਨਲ ਕੋਡ ਦੀ ਧਾਰਾ ਜਿਹੜੀ ਦੋ ਸੌ ਉਨਾਸੀ ਸੀ, ਉਹਦੇ ਵਿੱਚ ਹੀ ਇਹਨੂੰ ਜੁਰਮ ਬਣਾਤਾ ਸੀ, ਜਿਹਦੇ ਵਿੱਚ ਜੁਰਮਾਨਾ ਕੀਤਾ ਜਾਂਦਾ ਸੀਗਾ ਛੇ ਮਹੀਨੇ ਤੱਕ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਜੇ ਸੱਟ ਲੱਗ ਜਾਂਦੀ ਸੀ ਸਿੰਪਲ ਨਾਲ ਤਿੰਨ ਸੌ ਸੈਂਤੀ ਲਾ ਦਿੰਦੇ ਸੀ, ਤਿੰਨ ਸੌ ਅਠੱਤੀ ਲਾ ਦਿੰਦੇ ਸੀ।
ਠੀਕ ਹੈ ਜੀ।
ਜੇ ਗ੍ਰੀਵੀਅਸ ਇੰਜਰੀ, ਜੇ ਬੰਦਾ ਮਾਰੀ ਜਾਵੇ, ਤਿੰਨ ਸੌ ਚਾਰ ਇਹ ਲਾ ਦਿੰਦੇ ਸੀਗੇ।
ਹਾਂਜੀ।
ਉਸ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਹੀ ਬਦਲ ਦਿੱਤਾ, ਬੀ ਐਨ ਐਸ ਹੈ ਉਹ ਆ ਗਿਆ, ਉਹਦੇ ਵਿੱਚ ਜਿਹੜੀ ਧਾਰਾ ਬਦਲ ਕੇ ਇੱਕ ਸੌ ਛੇ, ਕਿਉਂਕਿ ਜਿਹੜਾ ਸ਼ਡਿਊਲ ਇੱਧਰ ਬਣੇ ਸੀਗੇ ਉਹੀ ਧਾਰਾਵਾਂ ਇੱਧਰ ਉਹਨਾਂ ਨੇ ਦੱਸੀਆਂ ਵੀ ਆਹ ਕਿੰਨੀ ਬਣ ਗਈ ਤੇ ਆਹ ਕਿੰਨੀ ਬਣ ਗਈ, ਥੋੜ੍ਹਾ ਬਹੁਤਾ ਸਜ਼ਾਵਾਂ ਦਾ ਫਰਕ ਪਾ ਕੇ ਉਹ ਜਿਹੜਾ ਸਾਰਾ ਕੇਸ ਬੇਸਿਕ ਕਾਨੂੰਨ ਉਹੀ ਆ ਸਾਰਾ ਜਿੰਨਾ ਪਹਿਲਾਂ, ਉਹਦੇ ਆਧਾਰ ਦੇ ਉੱਤੇ ਜਿਹੜਾ ਮੋਟਰ ਵਹੀਕਲ ਐਕਟ ਹੈ ਉਹਦੇ ਵਿੱਚ ਸਿਰਫ ਮੁਆਵਜ਼ਿਆਂ ਦੇ ਵਿੱਚ ਵਾਧਾ ਹੋਇਆ ਕਹਿ ਸਕਦੇ ਹਾਂ, ਜਾਂ ਮਤਲਬ ਐਕਸੀਡੈਂਟ ਇੰਨੀ ਮਿਕਦਾਰ ਵਿੱਚ ਵੱਡੀ ਗਿਣਤੀ ਵਿੱਚ ਵੱਧ ਗਏ ਆ ਵੀ ਕਿਸ ਕਿਸਮਾਂ ਬਦਲ ਗਈਆਂ ਵੀ ਕਿਸ ਕਿਸ ਕਿਸਮ ਦੇ ਐਕਸੀਡੈਂਟ ਆ ਗਏ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੋ ਉਸ ਕਿਸਮ ਦੇ ਜਿਹੜੇ ਐਕਸੀਡੈਂਟਾਂ ਦੇ ਮੁਆਵਜ਼ੇ ਆ, ਉਹਨਾਂ ਸੰਬੰਧੀ ਕਾਨੂੰਨ ਆ ਜਿਹੜਾ ਇਹ ਮੋਟਰ ਵਹੀਕਲ ਐਕਟ ਆ ਉਹ ਡੀਲ ਕਰਦਾ।
ਠੀਕ ਹੈ, ਠੀਕ ਹੈ ਜੀ।
ਵੈਸੇ ਜੇ ਕੋਈ ਟ੍ਰਿਬਿਊਨਲ ਤਾਂ ਹੈ ਜਿਹੜੇ ਮੋਟਰ, ਜੇ ਰੇਲ ਹਾਦਸੇ ਵਿੱਚ ਕੋਈ ਤਾਂ ਉਹਦੇ ਲਈ ਵੱਖਰਾ ਉਹਨਾਂ ਦਾ ਆਪਣਾ ਰੇਲਵੇ ਵਾਲਿਆਂ ਦਾ ਟ੍ਰਿਬਿਊਨਲ ਹੈਗਾ
ਬਿਲਕੁਲ ਠੀਕ ਹੈ ਜੀ। ਠੀਕ ਹੈ। ਇਹ ਇੱਕ ਤੁਸੀਂ ਗੱਲ ਕੀਤੀ ਕਿ ਜੇ ਪਾਰਟੀਆਂ ਦਾ ਆਪਸ ਦੇ ਵਿੱਚ ਰਾਜ਼ੀਨਾਮਾ ਹੋ ਜਾਵੇ, ਜੇ ਸਪੋਜ਼ ਕਰੋ ਕਿ ਦੋਵਾਂ ਧਿਰਾਂ ਦਾ ਸੀਗਾ ਆਪਸ ਦੇ ਵਿੱਚ ਰਾਜ਼ੀਨਾਮਾ ਹੋ ਗਿਆ, ਰਾਜ਼ੀਨਾਮੇ ਦਾ ਆਮ ਤੌਰ 'ਤੇ ਮਤਲਬ ਕੀ ਹੁੰਦਾ ਹੈ ਕਿ ਜਿਹੜੇ ਆ ਪੈਸੇ ਦਾ ਲੈਣ ਦੇਣ ਹੋ ਗਿਆ ਜਾਂ ਜਿੰਨਾ ਕੁ ਬਣਦਾ ਸੀ ਅਗਲਿਆਂ ਦਾ ਆਪਸੀ ਸਹਿਮਤੀ ਬਣੀ ਤਾਂ ਰਾਜ਼ੀਨਾਮਾ ਹੋ ਗਿਆ।
ਜੀ। ਹਾਂਜੀ ਹਾਂਜੀ ਜੀ।
ਕੀ ਜਦ ਕੋਈ ਵਿਅਕਤੀ ਰਾਜ਼ੀਨਾਮਾ ਕਰ ਲੈਂਦਾ ਹੈ, ਉਸ ਦਾ ਜਿਹੜਾ ਹੱਕ ਹੈ ਟ੍ਰਿਬਿਊਨਲ ਦੇ ਵਿੱਚ ਜਾ ਕੇ ਮੁਆਵਜ਼ਾ ਲੈਣ ਦਾ, ਉਹ ਖਤਮ ਹੋ ਜਾਂਦਾ ਹੈ?
ਨਹੀਂ, ਖਤਮ ਨਹੀਂ ਹੁੰਦਾ।
ਠੀਕ ਹੈ ਜੀ।
ਇਸ ਕਰਕੇ ਖਤਮ ਨਹੀਂ ਹੁੰਦਾ ਕਿਉਂਕਿ ਇਮੀਡੀਏਟਲੀ ਜਦੋਂ ਕੋਈ ਬੰਦਾ ਇਨਵੋਲਵ ਹੁੰਦਾ ਨਾ, ਉਹ ਕਈ ਵਾਰੀ ਆਪਣੀ ਕ੍ਰਿਮੀਨਲ ਲਾਇਬਿਲਟੀ ਤੋਂ ਬਚਣ ਲਈ ਪਾਰਟੀ ਨਾਲ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਆ, ਔਰ ਪੁਲਿਸ ਦਾ ਵੀ ਇਹ ਟੈਕਟ ਹੁੰਦਾ, ਟੈਕਟਸ ਹੁੰਦੇ ਉਹਨਾਂ ਦੇ ਵੀ ਜੇ ਰਾਜੀਨਾਮਾ ਹੁੰਦਾ ਇਹਨਾਂ ਦਾ ਤਾਂ ਸਾਨੂੰ ਤਫਤੀਸ਼ ਨਾ ਕਰਨੀ ਪਵੇ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਕਈ ਵਾਰੀ ਇਨੀਸ਼ੀਅਲ ਸਟੇਜ ਦੇ ਵਿੱਚ ਥੋੜ੍ਹੇ ਬਹੁਤੇ ਉਹ ਪੈਸੇ ਵੀ ਦਿੰਦੇ ਅਗਲੇ ਨੂੰ ਮਨਾਉਣ ਲਈ, ਪਤਿਆਉਣ ਲਈ, ਜਾਂ ਚਾਹੀਦੇ ਵੀ ਹੁੰਦੇ ਉਸ ਲਈ, ਲੋੜ ਵੀ ਪੈਂਦੀ ਆ, ਮੋਰਲ ਡਿਊਟੀ ਵੀ ਆ।
ਹਾਂਜੀ। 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 ਹਾਂਜੀ।
ਉਹ ਪੈਸੇ ਪੂਸੇ ਦੇ ਦਿੱਤੇ, ਪਰ ਬੰਦਾ ਕਹਿੰਦਾ ਵੀ ਕੱਲ੍ਹ ਨੂੰ ਇਹ ਮੇਰੇ ਦਿੱਤੇ ਪੈਸੇ ਐਵੇਂ ਜਾਣੇ ਆ ਤੇ ਮੈਂ ਕੋਈ ਲਿਖਾ ਹੀ ਲਵਾਂ ਇਹਨਾਂ ਕੋਲੋਂ। ਉਹ ਲਿਖਾ ਲਖੂ ਵੀ ਲੈਂਦੇ ਆ, ਪਰ ਉਹ ਜਿਹੜਾ ਐਗਰੀਮੈਂਟ ਆ ਉਹ ਮਤਲਬ ਵੈਲਿਡ ਨਹੀਂ ਗਿਣਿਆ ਜਾਂਦਾ ਇਸ ਪਰਪਜ਼ ਲਈ, ਕਿਉਂਕਿ ਟ੍ਰਿਬਿਊਨਲ ਨੇ ਜਦੋਂ ਦੇਖਣਾ, ਉਹਨਾਂ ਨੇ ਇਹ ਦੇਖਣਾ ਵੀ ਜਿਹੜਾ ਕੰਪਰੋਮਾਈਜ਼ ਵੀ ਕੀਤਾ ਤੁਸੀਂ ਉਹ ਰੀਜ਼ਨੇਬਲ ਨਹੀਂ ਸੀਗਾ, ਉਹਦੇ ਵਿੱਚ ਮੁਆਵਜ਼ਾ ਓਨਾ ਨਹੀਂ ਹੈ ਜਿੰਨਾ ਬੰਦੇ ਦਾ ਲੀਗਲੀ ਰਾਈਟ ਬਣਦਾ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹ ਐਟ the most ਉਹਦੇ ਚੋਂ ਡਿਡਕਟ ਕਰ ਸਕਦੇ ਆ ਵੀ ਇੰਨੇ ਪੈਸੇ ਜਿਹੜੇ ਆ ਇਹਦੇ ਚੋਂ ਘਟਾਏ ਜਾਣਗੇ ਜਿੰਨੇ ਆਲਰੇਡੀ ਲਏ ਆ, ਲੇਕਿਨ ਬਾਕੀ ਦਾ ਜਿਹੜਾ ਉਹਦਾ ਰੀਜ਼ਨੇਬਲ ਕੰਪਨਸੇਸ਼ਨ ਜਿੰਨਾ ਬਣਦਾ, ਉਹਦਾ ਕਲੇਮ ਬਣਦਾ, ਮੁਆਵਜ਼ਾ ਬਣਦਾ, ਉਹ ਕੋਰਟ ਨੇ ਨਿਰਧਾਰਤ ਕਰਨਾ।
ਦਿੱਤੇ ਸੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਬਲਕਿ ਜਿਹੜਾ ਕੰਪਰੋਮਾਈਜ਼ ਹੋਇਆ ਉਹਦੇ ਨਾਲ ਸਗੋਂ ਇਹ ਸਾਬਤ ਕਰਨਾ ਸੌਖਾ ਹੋ ਜਾਂਦਾ ਵੀ ਉੱਦਾਂ ਤਾਂ ਇਹ ਬੰਦਾ ਡਿਨਾਈ ਕਰ ਸਕਦਾ ਸੀ ਵੀ ਮੇਰਾ ਐਕਸੀਡੈਂਟ ਹੀ ਨਹੀਂ ਹੋਇਆ, ਪਰ ਹੁਣ ਇਹ ਆਪ ਹੀ ਮੰਨਦਾ ਆ ਵੀ ਹੋਇਆ ਸੀ, ਤਾਂ ਹੀ ਪੈਸੇ ਦੇਣ ਦਾ ਯਤਨ ਕੀਤਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਸੋ ਉਹ ਤਾਂ ਐਫ ਆਈ ਆਰ ਵਾਂਗੂ ਕੰਮ ਕਰੂਗਾ ਜਿਹੜਾ ਰਾਜੀਨਾਮਾ ਆ ਇਸ ਕੇਸ ਦੇ ਵਿੱਚ, ਉਹ ਬਾਈਂਡਿੰਗ ਨਹੀਂ ਹੈ ਕੋਰਟ ਦੇ ਉੱਤੇ ਵੀ ਉਹਦੇ ਆਧਾਰ ਤੇ ਉੱਤੇ ਕਲੇਮ ਜਿਹੜਾ ਉਹ ਡਿਸਮਿਸ ਕਰ ਦੇਵੇ ਕਿਸੇ ਪਾਰਟੀ ਦਾ ਟ੍ਰਿਬਿਊਨਲ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਹੁਣ ਬਹੁਤ ਅਹਿਮ ਸਵਾਲ ਵਕੀਲ ਸਾਹਿਬ ਆ ਜਾਂਦਾ ਇਹਦੇ ਵਿੱਚ ਕਿ ਅਸੀਂ ਦੇਖਦੇ ਹਾਂ ਕਿ ਕਈ ਵਾਰ ਜਿਹੜੇ ਹਾਦਸੇ ਹੁੰਦੇ ਹਨ ਜਾਂ ਐਕਸੀਡੈਂਟ ਹੁੰਦਾ ਹੈ, ਬੰਦਾ ਰਹਿੰਦਾ ਕਿਤੇ ਹੁੰਦਾ ਹੈ, ਉਸ ਤੋਂ ਕਈ ਸੌ ਕਿਲੋਮੀਟਰ ਦੂਰ ਹੁੰਦੇ ਹਨ।
ਜੀ। ਹਾਂਜੀ।
ਇੱਕ ਤਾਂ ਬੰਦਾ ਪਹਿਲਾਂ ਹੀ ਤਕਲੀਫ ਦੇ ਵਿੱਚ ਹੈ, ਉਸ ਤੋਂ ਬਾਅਦ ਜੇ ਉਸ ਨੂੰ ਮੁਆਵਜ਼ੇ ਦਾ ਕੇਸ ਕਰਨਾ ਪੈ ਜਾਵੇ ਤਾਂ ਆਮ ਤੌਰ 'ਤੇ ਤਾਂ ਅਸੀਂ ਆਹ ਦੇਖਦੇ ਹਾਂ ਕਿ ਜਿੱਥੇ ਪਲੇਸ ਆਫ ਇੰਸੀਡੈਂਟ, ਜਿਹਨੂੰ ਆਪਾਂ ਵਕੂਆ ਕਹਿੰਦੇ ਹਾਂ ਪੰਜਾਬੀ 'ਚ, ਉੱਥੇ ਹੋਵੇ ਤਾਂ ਉੱਥੇ ਦੀ ਜਿਹੜੀ ਮਾਨਯੋਗ ਅਦਾਲਤ ਦੀ ਜਿਹੜੀ ਆ ਉਹ ਜੁਰਿਸਡਿਕਸ਼ਨ ਬਣਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿ ਕਹਿਣ ਦਾ ਭਾਵ ਕਿ ਜੇ ਕੋਈ ਵਿਅਕਤੀ ਹਰਿਆਣੇ 'ਚ ਰਹਿੰਦਾ ਹੈ ਤਾਂ ਉਸਦਾ ਹਾਦਸਾ ਪੰਜਾਬ 'ਚ ਹੋ ਜਾਂਦਾ ਹੈ, ਕੀ ਉਹਨੂੰ ਪੰਜਾਬ 'ਚ ਹੀ ਕੇਸ ਕਰਨਾ ਪਊਗਾ ਫਿਰ?
ਹਾਂ, ਇਹ ਦਰਅਸਲ ਇਹ ਸਾਡੇ ਜਿਹੜੇ ਕਾਨੂੰਨ ਦੇ ਘਾੜੇ ਆ, ਉਹਨਾਂ ਨੇ ਬਹੁਤ ਵਧੀਆ ਸੋਚਿਆ ਇਸ ਗੱਲ ਬਾਰੇ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਇਹ ਪਹਿਲਾਂ ਹੀ ਨਿਰਧਾਰਤ ਕਰ ਦਿੱਤਾ ਵੀ ਜਿੱਥੇ ਐਕਸੀਡੈਂਟ ਹੋਇਆ ਉਸ ਜ਼ਿਲ੍ਹੇ ਵਿੱਚ ਵੀ ਕੇਸ ਹੋ ਸਕਦਾ ਜਿਹੜਾ ਉੱਥੋਂ ਦੀ ਸੈਸ਼ਨ ਕੋਰਟ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਨ੍ਹਾਂ ਨੇ ਸਾਡਾ ਐਕਸੀਡੈਂਟ ਕੀਤਾ, ਜਿੱਥੇ ਉਹਦਾ ਮਾਲਕ ਰਹਿੰਦਾ, ਡਰਾਈਵਰ ਰਹਿੰਦਾ ਜਾਂ ਇੰਸ਼ੋਰੈਂਸ ਕੰਪਨੀ ਰਹਿੰਦੀ, ਉੱਥੇ ਵੀ ਉਹ ਕੇਸ ਹੋ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਸ ਕਰਕੇ ਇਹਨਾਂ ਨੇ ਜੂਰਿਸਡਿਕਸ਼ਨ ਬਣਾਤੀ ਤਾਂ ਕਿ ਜਿਹੜਾ ਬੰਦੇ ਦਾ ਕਲਕੱਤੇ ਹੋਇਆ ਹੋਵੇ, ਉੜੀਸਾ 'ਚ ਹੋਇਆ ਹੋਵੇ, ਇੱਧਰ ਵਾਲੇ ਨਾ ਉਹਦੀ ਭਾਸ਼ਾ ਜਾਣਨ, ਨਾ ਐਡੀ ਦੂਰ ਜਾ ਸਕਣ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਉਹਨਾਂ ਦੀ ਕਨਵੀਨੀਅੰਸ ਲਈ ਇਹ ਕੇਸ ਆ ਜਿਹੜਾ ਇਹਨਾਂ ਨੂੰ ਜਿੱਥੇ ਮਾਰੀ ਮਰਜ਼ੀ ਕਰਨ ਦਾ ਉਹਨਾਂ ਦੀ ਸਹੂਲਤ ਲਈ ਜੂਰਿਸਡਿਕਸ਼ਨ ਜਿਹੜੀ ਆ ਉਹਦੇ 'ਚ ਪਾਵਰ ਦੇ ਦਿੱਤੀ ਇਹਨਾਂ ਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ। ਇੱਕ ਹੁਣ ਅਖੀਰਲਾ ਸਵਾਲ ਆ, ਸਮੇਂ ਦੇ ਸਾਡੇ ਕੋਲ ਘਾਟ ਹੈ ਜੀ, ਪਰ ਇਹ ਬਹੁਤ ਅਹਿਮ ਸਵਾਲ ਹੈ ਕਿ ਜਦ ਕੰਪਨਸੇਸ਼ਨ ਦੇਣਾ ਹੈ ਜਾਂ ਮੁਆਵਜ਼ਾ ਦੇਣਾ ਹੈ ਕਿਸੇ ਨੂੰ, ਉਹ ਮੁਆਵਜ਼ਾ ਕਿਸ ਤਰੀਕੇ ਨਾਲ ਕੈਲਕੂਲੇਟ ਕੀਤਾ ਜਾਂਦਾ ਹੈ, ਕਿਸ ਤਰੀਕੇ ਨਾਲ ਇਹ ਗੱਲ ਸਮਝੀ ਜਾਂਦੀ ਹੈ, ਕਿੰਨੇ ਪੈਸੇ ਦੇਣੇ ਚਾਹੀਦੇ?
ਜੀ। ਜੀ। ਇਹ ਜਿਹੜਾ ਮੁਆਵਜ਼ਾ ਹੈ ਨਾ, ਜਿਹੜਾ ਤਾਂ ਇੰਜਰੀ ਕੇਸ ਆ, ਉਹਦੇ 'ਚ ਤਾਂ ਪਤਾ ਲੱਗਦਾ ਆ ਵੀ ਇਸ ਬੰਦੇ ਦਾ ਟਰੀਟਮੈਂਟ ਕੀ ਆ ਤੇ ਬੰਦਾ ਕੌਣ ਸੀ, ਅਨਮੈਰਿਡ ਸੀ, ਕਿੰਨੀ ਉਮਰ ਸੀ ਤੇ ਕਿਸ ਕਿਸਮ ਦਾ ਕੰਮ ਕਰਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹਦੀ ਡਿਸੇਬਿਲਟੀ ਦੀ ਪਰਸੈਂਟੇਜ ਉਹਦੇ ਆਧਾਰ 'ਤੇ ਉਹਨਾਂ ਨੇ ਨਿਰਧਾਰਤ ਕਰਨਾ।
ਹਾਂਜੀ।
ਜਿਹੜੇ ਬੰਦੇ ਦੀ ਡੈਥ ਹੋ ਜਾਂਦੀ ਹੈ, ਜੇ ਤਾਂ ਉਹ ਬੰਦਾ ਕੰਮ ਕੀ ਕਰਦਾ ਸੀ, ਉਹਦੀ ਆਮਦਨ ਕੀ ਸੀ, ਉਹਦੀ ਸੈਲਰੀ ਤਨਖਾਹ ਕਿੰਨੀ ਸੀ, ਉਹਦਾ ਕਾਰੋਬਾਰ ਕਿੱਦਾਂ ਦਾ ਸੀ, ਉਹਦਾ ਇਨਕਮ ਟੈਕਸ ਕੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜਿੱਡਾ ਵੱਡਾ ਬੰਦਾ ਹੈ, ਓਡੀ ਵੱਡੀ ਉਹਦੀ ਆਮਦਨ ਹੈ। ਜਿਸ ਹਿਸਾਬ ਨਾਲ ਉਹਦੀ ਆਮਦਨ ਵਧਣੀ, ਉਸ ਹਿਸਾਬ ਨਾਲ ਉਹਦਾ ਮੁਆਵਜ਼ਾ ਵਧਣਾ।
ਠੀਕ ਹੈ ਜੀ।
ਇੱਕ ਇਹਨਾਂ ਨੇ ਇੱਕ ਮਲਟੀਪਲਾਇਰ ਹੁੰਦਾ ਇਸ ਕਾਨੂੰਨ ਦੇ ਵਿੱਚ, ਜਿੱਦਾਂ ਮਤਲਬ ਕਿ ਇਹਨਾਂ ਨੇ ਨਿਰਧਾਰਤ ਕੀਤਾ ਵੀ ਜਿੱਦਾਂ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਤੱਕ ਆ, ਤਾਂ ਇਹਨਾਂ ਨੇ ਮਤਲਬ ਅਠਾਰਾਂ ਦਾ ਮਲਟੀਪਲਾਇਰ ਲਾ ਕੇ ਪਲੱਸ ਉਹਨੂੰ ਈਅਰ ਨਾਲ ਗੁਣਾ ਕਰਕੇ ਪਲੱਸ ਉਹਦੀ ਆਮਦਨ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਤਰ੍ਹਾਂ ਉਹ ਜਿਹੜਾ ਮਲਟੀਪਲਾਇਰ ਹੈ ਉਹ ਅਠਾਰਾਂ, ਉਹ ਤੋਂ ਬਾਅਦ ਪੰਜ ਪੰਜ ਸਾਲ ਦਾ ਫਰਕ ਪਾ ਕੇ ਜਿੱਦਾਂ ਜਿੱਦਾਂ ਉਹ ਵਧੀ ਜਾਂਦੀ ਉਮਰ, ਉੱਦਾਂ ਉੱਦਾਂ ਇੱਕ ਇੱਕ ਮਲਟੀਪਲਾਇਰ ਘਟਦਾ ਘਟਦਾ ਥੱਲੇ ਚੱਲ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਤੇ ਮਲਟੀਪਲਾਇਰ ਲਾਉਂਦੇ ਆ। ਇੱਕ ਹੁੰਦੀ ਹੈ ਡਿਡਕਸ਼ਨ, ਕਿ ਜੇ ਕੋਈ ਕੁਆਰਾ ਮੁੰਡਾ ਜਿਹੜਾ ਆ ਉਹਦੀ ਮੌਤ ਹੁੰਦੀ ਆ ਤਾਂ ਉਹ ਉਹਦੇ ਉਹਦਾ ਵਨ ਵਨ ਹਾਫ ਕੱਟ ਲੈਂਦੇ ਕਈ ਵਾਰੀ, ਤੇ ਡਿਪੈਂਡ ਕਰਦੇ ਕਿੰਨੇ ਜਾਣੇ ਉਹਦੇ ਉੱਤੇ।
ਠੀਕ ਹੈ ਜੀ।
ਜੇ ਦੋ ਤੋਂ ਚਾਰ ਬੰਦੇ ਡਿਪੈਂਡ ਕਰਦੇ ਸੀਗੇ ਤਾਂ ਉਹ ਵਨ ਥਰਡ ਕਰ ਲੈਂਦੇ ਆ।
ਠੀਕ ਹੈ ਜੀ।
ਜੇ ਤਿੰਨ ਤੋਂ ਛੇ ਆ, ਚਾਰ ਤੋਂ ਛੇ ਆ, ਤਾਂ ਫਿਰ ਉਹ ਵਨ ਫੋਰਥ ਕਰ ਲੈਂਦੇ, ਵਨ ਫਿਫਥ ਕਰ ਲੈਂਦੇ।
ਹਾਂਜੀ। ਹਾਂਜੀ।
ਜਿੱਦਾਂ ਜਿੱਦਾਂ ਉਹਦੇ ਬੰਦੇ ਜ਼ਿਆਦਾ ਸੀਗੇ, ਜਿਨ੍ਹਾਂ ਦੀ ਗਿਣਤੀ ਜ਼ਿਆਦਾ ਸੀ, ਜਿਹੜੇ ਉੱਤੇ ਨਿਰਭਰ ਕਰਦੇ ਸੀ, ਓਨਾ ਜ਼ਿਆਦਾ ਹੀ ਘੱਟ ਜਿਹੜਾ ਉਹ ਕੱਟ ਲੱਗੂਗਾ ਉਹਨੂੰ, ਉਹਦੀ ਆਮਦਨ ਨੂੰ ਪਲੱਸ ਉਹਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਇੱਕ ਉਹਦੇ ਵਿੱਚ ਫਿਊਚਰ ਪ੍ਰੋਸਪੈਕਟਸ ਪਾਏ ਜਾਂਦੇ ਆ। ਜੇ ਚਾਲੀ ਸਾਲ ਤੱਕ ਦੀ ਉਮਰ ਵਾਲਾ ਬੰਦਾ ਆ ਤਾਂ ਪੰਜਾਹ ਪਰਸੈਂਟ ਕਹਿੰਦੇ ਜੇ ਇਹਦੀ ਫਿਊਚਰ 'ਚ ਹੋਰ ਵੱਧ ਜਾਣੀ ਸੀ ਤਨਖਾਹ ਜਾਂ ਆਮਦਨ, ਉਹ ਐਡ ਕਰਦੇ ਆ।
ਹਾਂਜੀ। ਠੀਕ ਹੈ ਜੀ।
ਫਿਰ ਕੋਈ ਕੰਜ਼ੋਰਟੀਅਮ ਕਹਿੰਦੇ ਆ, ਜਿੱਦਾਂ ਕੋਈ ਔਰਤ ਵਿਧਵਾ ਹੋ ਗਈ ਤਾਂ ਉਹਦੇ ਲਈ ਇੱਕ ਵੱਖਰਾ ਮੁਆਵਜ਼ਾ, ਫਿਰ ਲਾਸਟ ਸੈਰੇਮਨੀਜ਼ ਜਿਹੜੀਆਂ ਉਹਦੀਆਂ ਪਰਫਾਰਮ ਕੀਤੀਆਂ ਜਾਂਦੀਆਂ ਉਹਦੇ ਲਈ ਇੱਕ ਵੱਖਰਾ ਮੁਆਵਜ਼ਾ, ਉਹ ਪਲੱਸ ਕਰਕੇ ਦਿੱਤਾ ਜਾਂਦਾ।
ਠੀਕ ਹੈ ਜੀ। ਹਾਂਜੀ।
ਫਿਰ ਵਿਆਜ ਦਿੱਤਾ ਜਾਂਦਾ ਹੈ ਕਈ ਵਾਰੀ, ਜਿੱਦਾਂ ਜਿੱਦਾਂ ਦਾ ਮਤਲਬ ਉਹ ਇੱਕ, ਕਿਉਂਕਿ ਤੁਸੀਂ ਮੁਆਵਜ਼ਾ ਕਿੱਦਾਂ ਡਿਟਰਮਨ ਕਰਦੇ, ਮੰਨ ਲਓ ਆਪਾਂ ਨੂੰ ਡਰਾਈਵਰ ਦਾ ਨਹੀਂ ਪਤਾ ਲੱਗ ਰਿਹਾ, ਐਕਸੀਡੈਂਟ ਦਾ ਗਵਾਹ ਨਹੀਂ ਕੋਈ ਲੱਭ ਰਿਹਾ, ਤਾਂ ਫਿਰ ਅਸੀਂ ਸਿੱਧਾ ਹੀ ਮਾਲਕ ਦੇ ਖਿਲਾਫ ਜਿਹੜਾ ਸਾਡੇ ਕੋਲ ਇੱਕ ਸੌ ਚੌਂਹਠ ਧਾਰਾ ਹੈ ਮੋਟਰ ਵਹੀਕਲ ਐਕਟ ਦੀ, ਉਹਦੇ ਤਹਿਤ ਪੰਜ ਲੱਖ ਦਾ ਕਲੇਮ ਫਿਰ ਵੀ ਲੈ ਸਕਦੀ ਪਾਰਟੀ।
ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਜੇ ਕੋਈ ਅਪਾਹਜ ਵਿਅਕਤੀ ਹੈ ਤਾਂ ਉਹ ਢਾਈ ਲੱਖ ਦਾ ਕਲੇਮ ਲੈ ਸਕਦੇ ਆ।
ਬਿਲਕੁਲ ਠੀਕ ਹੈ ਜੀ। ਇਹ ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡਾ ਅੱਜ ਦਾ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।